ਇੱਕ ਹੀ ਰੇਟ, ਯੈਸ ਜਾਂ ਨੋ, 1,95,000 ਰੁਪਇਆ।
1,95,000 ਦੇ ਵਿੱਚ ਇਹ ਤੁਹਾਨੂੰ ਗੱਡੀ ਮਿਲ।
12 ਮੈਂ ਕਹਿ ਰਿਹਾ ਤੁਸੀਂ 400 ਸਿਬਲ ਲਿਆਓ, ਮੈਂ ਉੱਤੇ ਵੀ ਲੋਨ ਕਰਾ ਦੂੰਗਾ, ਗਰੰਟੀ ਸਾਡੀ।
ਪੱਕੀ ਗੱਲ ਹੈ, ਇਹ ਵੀਡੀਓ 'ਚ ਪਹਿਲੀ ਵਾਰੀ ਹੋ ਰਿਹਾ ਇਹ।
400 ਸਿਬਲ ਤੇ ਮੈਂ ਲੋਨ ਕਰਾ ਕੇ ਦਊਂਗਾ। ਇੱਕ ਹੀ ਰੇਟ ਹੈ, ਯੈਸ ਜਾਂ ਨੋ ਵਾਲਾ, 2,25,000 ਰੁਪਇਆ।
2,25,000,
3,10,000 ਦੀ ਕਾਰ ਦੇ
3,10,000 ਦੇ ਵਿੱਚ।
ਯੈਸ ਜਾਂ ਨੋ।
ਬਾਕੀ ਉਹੀ ਤੁਹਾਨੂੰ ਦੱਸਿਆ, ਸਿਬਲ ਸਕੋਰ ਦੀ ਅੱਜ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਹਰੇਕ ਬੰਦੇ ਨੂੰ ਗੱਡੀ ਮਿਲੂਗੀ ਜਿਹੜਾ ਵੀ ਬੰਦਾ ਗੱਡੀ ਲੈਣ ਦੇ ਵਿੱਚ ਇੰਟਰਸਟਿਡ ਹੈਗਾ ਵਾ।
ਇੱਕ ਹੀ ਰੇਟ ਹੈ ਇਹਦਾ, 3,85,000 ਰੁਪਏ ਦੀ ਕਾਰ।
3,85,000 ਦੇ ਵਿੱਚ ਈਕੋ ਸਪੋਰਟ।
25 ਕਾਰ ਸੇਲ ਤੋਂ ਬਾਅਦ ਅਸੀਂ ਆਪਣੇ ਸਰਪ੍ਰਾਈਜ਼ ਗਿਫਟ ਦੇਵਾਂਗੇ ਕਸਟਮਰ ਨੂੰ। ਉਹ ਗੋਲਡ ਹੋ ਸਕਦਾ, ਉਹ ਫੋਨ ਹੋ ਸਕਦਾ, ਉਹ ਕਾਰ ਵੀ ਹੋ ਸਕਦੀ ਹੈ।
ਓਕੇ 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 ਓਕੇ।
ਉਹ ਇਹਨਾਂ ਤੇ ਹੈ ਕਿ ਕਿੰਨੀ ਸਾਡੀ ਸੇਲ ਕਰਾਉਂਦੇ ਨੇ।
ਜਿਹੜਾ ਮਤਲਬ ਬੰਦਾ ਮਤਲਬ ਕਿ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰੂਗਾ, ਸਕਰੀਨਸ਼ਾਟ ਦਿਖਾਊਗਾ ਆ ਕੇ, ਉਹਨੂੰ ਵੀ ਗਿਫਟ ਮਿਲੂਗਾ।
ਉਹਨੂੰ ਵੀ ਗਿਫਟ ਦੇਵਾਂਗੇ, ਉਹਨੂੰ ਵੀ ਗਿਫਟ ਦੇਵਾਂਗੇ। ਸਾਨੂੰ ਆ ਕੇ ਦਿਖਾ ਦੇ, ਅਸੀਂ ਤੁਹਾਡੇ ਕੋਲ ਇਹ ਕਾਰ ਲੈ ਰਹੇ ਹਾਂ, ਇੰਨੇ ਅਸੀਂ ਬੰਦੇ ਨੂੰ ਸ਼ੇਅਰ ਕੀਤੀ, ਤੁਹਾਡਾ ਪੇਜ ਫੋਲੋ ਲਾਈਕ, ਅਸੀਂ ਉਹਨੂੰ ਕਾਰ ਦੇ ਨਾਲ ਨਾਲ ਐਕਸਟਰਾ ਗਿਫਟ ਦੇ ਕੇ ਭੇਜਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਹੋ ਜਾਓ ਇੱਕ ਵਾਰੀ ਫੇਰ ਤਿਆਰ ਸੋਹਣੀਆਂ ਸੁਨੱਖੀਆਂ ਗੱਡੀਆਂ ਦੇਖਣ ਲਈ ਤੇ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਆਪਣੇ ਇਸ ਚੈਨਲ ਦੇ ਉੱਤੇ ਸੋਹਣੀਆਂ ਸੋਹਣੀਆਂ ਗੱਡੀਆਂ ਬਹੁਤ ਹੀ ਜਾਇਜ਼ ਰੇਟਾਂ ਦੇ ਉੱਤੇ, ਤੇ ਸਭ ਤੋਂ ਪਹਿਲੀ ਚੀਜ਼ ਇਹ ਹੁੰਦੀ ਆ ਵਧੀਆ ਕੰਡੀਸ਼ਨ ਦੀ ਆ, ਉਹ ਗੱਡੀਆਂ ਆਪਾਂ ਆਪਣੇ ਚੈਨਲ ਤੇ ਲੈ ਕੇ ਆਂਦੇ ਰਹਿੰਦੇ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਅਲੱਗ-ਅਲੱਗ ਜਗ੍ਹਾ ਤੇ ਲੁਧਿਆਣੇ ਤੇ ਆਪਾਂ ਜਾਂਦੇ ਹੀ ਰਹਿੰਦੇ ਆ, ਤੇ ਇੱਕ ਫੇਰ ਅੱਜ ਨਵੀਂ ਜਗ੍ਹਾ ਦੇ ਉੱਤੇ ਪਹੁੰਚੇ ਆਪਾਂ S.S. CARZ ਦੇ ਉੱਤੇ ਲੁਧਿਆਣਾ। ਤੇ ਮੇਰਾ ਵੀਰ ਐਂਡ ਤੱਕ ਅੱਜ ਬਣੇ ਰਹੋ, ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ। ਅੱਜ ਪੂਰਾ ਫੁੱਲ ਸਟਾਕ ਆ ਗੱਡੀਆਂ ਦਾ। ਅੱਜ ਤੁਹਾਨੂੰ ਅਲਟੋ ਤੋਂ ਲੈ ਕੇ ਟਾਟਾ ਦੀ ਹੈਰੀਅਰ ਹੋ ਗਈ, ਇੰਡੈਵਰਾਂ ਹੋ ਗਈਆਂ, ਮਤਲਬ ਕਿ ਐਂ ਲਾ ਲਓ ਵੀ ਲੱਖ 1.5 ਲੱਖ ਤੋਂ ਗੱਡੀਆਂ ਸਟਾਰਟ ਹੋ ਕੇ ਤੇ ਜਿੰਨੇ ਤੱਕ ਦੀ ਰੇਂਜ ਜੋ ਵੀ ਤੁਸੀਂ ਸੋਚਿਆ ਹੈ, ਤੁਹਾਨੂੰ ਸਾਰਾ ਇਸ ਵੀਡੀਓ 'ਚ ਮਿਲਣ ਵਾਲਾ ਵਾ। ਤੇ ਮੇਰਾ ਭਰਾ ਐਂਡ ਤੱਕ ਵੀਡੀਓ 'ਚ ਬਣੇ ਰਹੋ। ਜਿਹੜਾ ਵੀ ਮੇਰਾ ਭਰਾ ਨਵਾਂ ਵਾ ਚੈਨਲ ਦੇ ਉੱਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਬਿਨਾਂ ਟਾਈਮ ਵੇਸਟ ਕੀਤੇ ਅੱਜ ਵੀਰੇ ਹੋਣਾ ਨਾਲ ਗੱਲ ਕਰਦੇ ਆ, ਤੇ ਅੱਜ ਦੀ ਵੀਡੀਓ ਦੇ ਵਿੱਚ ਸ਼ੈਰਿਫ ਵੀਰਾ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਜੀ, ਕੀ ਹਾਲ ਹੈ? ਵਧੀਆ, ਤੁਸੀਂ ਸੁਣਾਓ?
ਸ਼ੁਕਰ ਆ ਮਾਲਕ ਦਾ। ਤੇ ਅੱਜ ਜਿਵੇਂ ਕਿ ਆਪਣੀ ਪਹਿਲੀ ਵੀਡੀਓ ਹੀ ਆ, ਮਾਲਕ ਮਿਹਰ ਕਰੇ ਹਨਾ ਵਧੀਆ ਜਾਵੇ ਵੀਡੀਓ।
ਹਾਂਜੀ,
ਤੇ ਕਿਹੜੀਆਂ ਕਿਹੜੀਆਂ ਗੱਡੀਆਂ ਦੇ ਵਿੱਚ ਆਪਾਂ ਡੀਲ ਕਰਦੇ ਤੇ ਕਿਹੜੀ ਕਿਹੜੀ ਫੈਸਿਲਿਟੀ ਆਪਾਂ ਦਿੰਦੇ ਆ ਬੰਦਿਆਂ ਨੂੰ?
ਆਪਾਂ ਹਰ ਸੈਕਿੰਡ ਹੈਂਡ ਕਾਰ ਦੇ ਵਿੱਚ ਡੀਲ ਕਰਦੇ ਹਾਂ, ਭਾਵੇਂ ਲਗਜ਼ਰੀ ਬ੍ਰਾਂਡ ਹੋ ਜੇ, ਭਾਵੇਂ ਛੋਟਾ ਹੋ ਜੇ। ਇਹ ਇਦਾਂ ਦੀ ਜਗ੍ਹਾ ਵਾ, ਇੱਥੋਂ 50,000 ਤੋਂ ਕਾਰ, ਲੱਖ ਰੁਪਏ ਤੋਂ ਕਾਰ ਸ਼ੁਰੂ ਹੋ ਕੇ ਸਾਡੇ ਕੋਲ 50 ਲੱਖ ਤੱਕ ਕਾਰਾਂ ਖੜੀਆਂ ਨੇ।
50,000 ਤੋਂ ਵੀ ਸਟਾਰਟ ਹੋ ਜਾਂਦੀ ਹੈ।
50,000 ਤੋਂ ਵੀ ਦਿੰਨੇ ਆ।
ਲਓ ਵੀ ਮਿੱਤਰੋ, ਤੁਹਾਨੂੰ ਜਿੱਦਾਂ ਪਹਿਲਾਂ ਹੀ ਕਿਹਾ ਵੀਡੀਓ ਦੇ ਵਿੱਚ ਵੀ ਕੋਈ ਵੀ ਕਿਸੇ ਵੀ ਗੱਡੀ ਦੀ ਤੁਹਾਡੀ ਜਿਹੜੀ ਰਿਕੁਆਇਰਮੈਂਟ ਆ ਨਾ, ਇਸ ਕਾਰ ਬਾਜ਼ਾਰ ਤੋਂ ਤੁਹਾਡੀ ਪੂਰੀ ਹੋਣ ਵਾਲੀ ਆ। ਤੇ ਮੇਰਾ ਭਰਾ ਐਂਡ ਤੱਕ ਬਣੇ ਰਹੋ। ਪਹਿਲਾਂ ਆਪਾਂ ਫਿਰ ਪਹਾੜਾਂ ਦੀ ਰਾਣੀ ਦਿਖਾ ਦਿੰਦੇ ਆ।
ਇਹ ਪਹਾੜਾਂ ਦੀ ਰਾਣੀ ਅਲਟੋ VXI ਹੈ, ਪਾਵਰ ਵਿੰਡੋ ਨੇ, 12 ਮਾਡਲ ਹੈ, ਸੈਕਿੰਡ ਓਨਰ ਹੈ, ਮੀਟਰ ਦੀ ਫੁੱਲ ਗਾਰੰਟੀ ਹੈ।
ਠੀਕ, ਓਕੇ, ਓਕੇ, 2012 ਮਾਡਲ,
ਇਹ ਸਿਰਫ 60 ਤੋਂ 70,000 ਦੇ ਵਿੱਚ ਚੱਲੀ ਹੋਈ ਕਾਰ ਹੈ, ਮੀਟਰ ਦੀ ਫੁੱਲ ਗਾਰੰਟੀ ਹੈ।
ਓਕੇ, ਮੀਟਰ ਦੀ ਗਾਰੰਟੀ ਕਹਿ ਰਹੇ ਹੋ। ਲਓ ਵੀ ਮਿੱਤਰੋ, ਸਿਰਫ 60 ਤੋਂ 70,000 ਚੱਲੀ ਹੋਈ। ਤੇ ਅੱਜ ਦੀ ਵੀਡੀਓ ਦੇ ਵਿੱਚ ਘੱਟ ਚੱਲੀਆਂ ਹੀ ਗੱਡੀਆਂ ਵਾ ਤੇ ਜ਼ਿਆਦਾਤਰ ਫਸਟ ਓਨਰ ਗੱਡੀਆਂ ਹਨਾ। ਬਾਕੀ ਆ ਗੱਡੀ ਚੈੱਕ ਕਰੋ ਇੱਕ ਵਾਰੀ, ਜਿਹੜੇ ਮੇਰੇ ਭਰਾ ਦਾ ਬਜਟ ਹੈਗਾ ਛੋਟਾ, ਉਹਨੂੰ ਆਪਾਂ ਇਹ ਗੱਡੀ ਦਵਾਣੀ ਆ। ਹੁਣ ਰੇਟ ਉਸ ਹਿਸਾਬ ਨਾਲ ਦਿਓ।
ਇੱਕ ਹੀ ਰੇਟ, ਯੈਸ ਜਾਂ ਨੋ, 1,95,000 ਰੁਪਇਆ।
1,95,000 ਦੇ ਵਿੱਚ ਇਹ ਤੁਹਾਨੂੰ ਗੱਡੀ ਮਿਲ ਜਾਣੀ।
12 ਮਾਡਲ ਕਾਰ ਹੈ, VXI ਹੈ, ਪਾਵਰ ਵਿੰਡੋ ਵਾਲੀ, ਟੌਪ ਵੇਰੀਐਂਟ ਚ ਹੈ।
ਟੌਪ ਵੇਰੀਐਂਟ ਦੇ ਵਿੱਚ ਆ, ਪਲੱਸ ਘੱਟ ਚੱਲੀ ਦਾ ਸਭ ਤੋਂ ਮੇਨ ਚੀਜ਼ ਹੁੰਦੀ ਘੱਟ ਚੱਲੀਆਂ ਗੱਡੀਆਂ। ਪੈਟਰੋਲ ਤੁਸੀਂ ਪਵਾਉਣਾ ਤੇ ਬਸ ਗੱਡੀ ਲੈ ਕੇ ਜਾਣੀ ਆ। ਜਿਹੜੇ ਮੇਰੇ ਭਰਾ ਨੂੰ ਛੋਟੇ ਸੈਗਮੈਂਟ ਦੇ ਵਿੱਚ ਬਜਟ ਘੱਟ ਹੈਗਾ, ਮੈਂ ਇੱਕ ਗੱਲ ਕਹਾਂ ਵੀਰੇ, ਭਰਾ ਆਪਣੇ ਨਾਲ ਦੂਰੋਂ ਦੂਰੋਂ ਜੁੜੇ ਹੋਏ ਆ। ਜੇ ਕੋਈ ਭਰਾ ਦੂਰੋਂ ਆ ਗਿਆ ਨਾ, ਉਹਦਾ ਜਿੰਨਾ ਵੱਧ ਤੋਂ ਵੱਧ ਹੋ ਸਕਿਆ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਸਾਨੂੰ ਸਕਰੀਨਸ਼ਾਟ ਦਿਖਾ ਦੇ, ਸਾਡੇ ਪੇਜ ਨੂੰ ਫੋਲੋ ਕਰ ਲੈ, S.S. CARZ LUDHIANA ਦੇ ਨਾਮ ਤੋਂ ਹੈਗਾ।
ਠੀਕ ਹੈ,
ਉਹਨੂੰ ਦਿਖਾ ਦੇ, ਵੀਡੀਓ ਲਾਈਕ ਕੀਤੀ ਉਹਨਾਂ, ਅਸੀਂ ਜੋ ਮੈਕਸਿਮਮ ਡਿਸਕਾਊਂਟ ਹੋਊਗਾ ਰੇਟ ਟੂ ਰੇਟ ਤੱਕ ਕਰ ਦਵਾਂਗੇ।
ਕਰ ਦੋਗੇ ਨਾ?
ਕਰ ਦਾਂਗੇ ਜੀ।
ਨਾਰਾਜ਼ ਨਹੀਂ ਹੋਣਾ ਬਸ ਕਿਸੇ ਨੇ।
ਕਸਟਮਰ ਨਾਰਾਜ਼ ਨਹੀਂ ਹੋਊਗਾ, ਕਸਟਮਰ ਮੋੜਾਂਗੇ ਨਹੀਂ। ਇੱਕ ਵਾਰ ਆਓ, ਸਾਨੂੰ ਮੌਕਾ ਦਿਓ ਆਪਣੀ ਸੇਵਾ ਕਰਨ ਦਾ।
ਠੀਕ ਹੈ,
ਜਿਹੜਾ ਰੇਟ ਕਹੋਗੇ ਉਹ ਰੇਟ ਤੇ ਕਰ ਦਵਾਂਗੇ।
ਬਸ ਠੀਕ ਹੈ। ਮਤਲਬ ਕਿ ਤੁਹਾਨੂੰ ਨਾਰਾਜ਼ ਨਹੀਂ ਹੋਣ ਦਿੰਦੇ। ਬਸ ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਰੇਟ ਆ ਨਾ, ਪੂਰੇ ਘੈਂਟ ਰਹਿਣ ਵਾਲੇ ਆ। ਤੇ ਇਹਦੇ ਤੇ ਲੋਨ ਕਰਵਾ ਦੋਗੇ?
ਕਰਾ ਦਾਂਗੇ ਜੀ।
ਕਿੰਨੇ ਦਾ?
1.5 ਲੱਖ ਦੇ ਕਰੀਬ ਲੋਨ ਹੋ ਜਾਊਗਾ ਇਸ ਕਾਰ ਤੇ।
ਲਓ ਵੀ ਮਿੱਤਰੋ, 1,50,000 ਤੱਕ ਦਾ ਲੋਨ ਵੀ ਹੋ ਜਾਊਗਾ। ਮੰਨ ਕੇ ਚੱਲਣਾ 30,000 ਰੁਪਇਆ ਲੈ ਆਵੇ ਬੰਦਾ ਇਹਦੇ ਲਈ।
32-40 ਹਜ਼ਾਰ ਤੁਸੀਂ ਲਿਆਓ, ਤੁਹਾਡੀ ਕਾਰ ਤੁਹਾਡੇ ਉਸੇ ਟਾਈਮ ਹੱਥ ਚਾਬੀ ਦੇ ਦਾਂਗੇ, ਲੋਨ ਕਰਾਉਣ ਦੀ ਜ਼ਿੰਮੇਵਾਰੀ ਸਾਡੀ।
ਕਰੋਲਾ ਦੀ ਅਲਟਿਸ।
ਇਹ ਜੀ ਕਰੋਲਾ ਅਲਟਿਸ ਹੈ ਜੀ, 14 ਮਾਡਲ ਹੈ, ਟੌਪ ਵੇਰੀਐਂਟ।
ਓਕੇ,
ਲੁਧਿਆਣੇ ਸ਼ਹਿਰ 'ਚ ਇਹਦੀ ਇੰਨੀ ਡਿਮਾਂਡ ਹੈ, ਇਸ ਟਾਈਮ ਮਿਲਦੀ ਨਹੀਂ। ਤੁਸੀਂ ਕਾਰ ਦੀ ਹਾਲਤ ਦੇਖ ਸਕਦੇ ਹੋ।
ਬਿਲਕੁਲ।
ਮੇਰੇ ਕੋਲ ਹੁਣੇ ਕਸਟਮਰ ਦੀ ਕਾਰ ਆਈ ਹੈ, ਐਜ਼ it is ਖੜੀ ਹੈ, ਕੋਈ ਕਾਰ ਨੂੰ ਕੋਈ ਛੇੜਿਆ ਨਹੀਂ।
okay.
1.5 ਲੱਖ ਦਾ ਕਾਰ ਨੂੰ 0003 ਨੰਬਰ ਲੱਗਿਆ ਹੋਇਆ, silver ਰੰਗ 'ਚ ਹੈ ਤੇ ਕਾਰ ਸਿਰਫ ਇਹ 90,000 ਰੁਪਏ ਦੇ ਨੇੜੇ ਚੱਲੀ ਹੋਈ ਹੈ।
ਲਓ ਮਿੱਤਰੋ, VIP ਨੰਬਰ। 90,000।
90,000।
ਲਓ ਵੀ ਮਿੱਤਰੋ, ਇਹ ਵੀ ਗੱਡੀ ਘੱਟ ਚੱਲੀ ਹੋਈ ਸਡਾਨ ਦੇ ਵਿੱਚ। ਜਿਹੜੇ ਮੇਰੇ ਭਰਾ ਨੂੰ ਚੰਗੀ ਕੰਡੀਸ਼ਨ ਦੀ ਕਾਰ ਚਾਹੀਦੀ ਆ। ਬਾਕੀ ਕਰੋਲਾ ਅਲਟਿਸ ਦੀਆਂ ਤਾਰੀਫਾਂ ਸਭ ਨੂੰ ਹੀ ਪਤਾ ਵਾ, ਹਨਾ?
ਪੁਸ਼ ਬਟਨ ਸਟਾਰਟ ਕਾਰ ਹੈ, ਟੌਪ ਵੇਰੀਐਂਟ 'ਚ, ਨਿਊ ਸ਼ੇਪ 'ਚ।
ਬਿਲਕੁਲ ਨਿਊ ਸ਼ੇਪ ਦੇ ਵਿੱਚ ਆ, ਇਹ ਵੀ ਧਿਆਨ ਰੱਖਿਓ। ਤੇ ਮਾਡਲ ਕਿੰਨਾ ਸੀਗਾ?
14 ਮਾਡਲ ਹੈ, ਟੌਪ ਵੇਰੀਐਂਟ, 0003 ਨੰਬਰ ਲੱਗਾ, 1.5 ਲੱਖ ਦਾ ਖਾਲੀ ਨੰਬਰ ਹੀ ਹੈ।
14 ਮਾਡਲ ਹੈ। ਤੇ ਆਪਾਂ ਨੰਬਰ ਦੇ ਪੈਸੇ ਨਹੀਂ ਲੈਣੇ ਹੁਣ, ਮੈਂ ਤੁਹਾਨੂੰ ਦੱਸਾਂ।
ਲੈਣੇ ਨਹੀਂ ਆਪਾਂ।
ਰੇਟ
ਇੱਕ ਹੀ ਰੇਟ, 6,95,000 ਰੁਪਇਆ।
6,95,000 ਦੇ ਵਿੱਚ ਤੁਹਾਨੂੰ ਇਹ ਵੀ ਗੱਡੀ ਮਿਲ ਜਾਣੀ ਆ। ਬਾਕੀ ਮੌਕੇ ਤੇ ਆ ਜਾਓ, ਵੱਧ ਤੋਂ ਵੱਧ ਰਿਗਾਰਡ ਕਰ ਦਿਓ, ਠੀਕ ਹੈ। ਤੇ ਉਹਦੇ ਬਾਅਦ ਆ ਗਈ ਆਪਣੀ ਕਰੇਟਾ, ਤੇ ਲੋਨ ਉਹਦੇ ਤੇ ਵੀ ਹੋ ਜਾਊਗਾ।
ਹਾਂਜੀ।
ਕਰੇਟਾ
ਇਹ ਹੈਗੀ ਕਰੇਟਾ SX, 2017 ਮਾਡਲ ਹੈ, ਪਹਿਲੇ ਨਾਮ ਕਾਰ ਹੈ, ਪਹਿਲੇ ਨਾਮ ਕਾਰ ਹੈ, 70 ਤੋਂ 75,000 ਦੇ ਵਿੱਚ ਜੈਨੂਅਨ ਕਾਰ ਚੱਲੀ ਹੋਈ ਹੈ।
SX ਆ, ਠੀਕ ਹੈ। ਪਹਿਲੇ ਨਾਂ ਦੀ ਆ। ਲਓ ਵੀ ਮਿੱਤਰੋ, ਇਹ ਵੀ 70 ਤੋਂ 75,000 ਕੁੱਲ ਚੱਲੀ ਹੋਈ ਆ। ਬਾਕੀ ਕਰੇਟਾ ਆ ਜਾਂਦੀ ਆਪਣੀ ਮਿੰਨੀ SUV ਦੇ ਸੈਗਮੈਂਟ 'ਚ ਆ ਜਾਂਦੀ ਆ ਨਾ, ਵੀ ਸੋਹਣੀ ਗੱਡੀ ਆ, ਵਿਛ ਕੇ ਚੱਲਦੀ ਆ।
ਹਾਂਜੀ,
ਬਾਕੀ ਅੰਦਰੋਂ ਦੀ ਤੋਰਾ ਫੇਰਾ ਚੈੱਕ ਕਰੋ ਮੇਰਾ ਭਰਾ ਗੱਡੀਆਂ ਦਾ ਅੰਦਰੋਂ ਦੀ। ਤੁਹਾਨੂੰ ਅੰਦਰੋਂ ਦੀ ਗੱਡੀਆਂ ਦਿਖਾਉਣ ਦਾ ਮਕਸਦ ਇਹੀ ਹੁੰਦਾ ਵਾ ਵੀ ਗਰਮੀਆਂ ਦੇ ਵਿੱਚ ਤੁਹਾਨੂੰ ਬਾਹਰ ਨਿਕਲਣਾ ਨਾ ਪਵੇ ਗੱਡੀਆਂ ਦੇਖਣ ਲਈ। ਦੇਖੋ ਸਾਡੇ ਚੈਨਲ ਦੇ ਥਰੂ ਤੇ ਲੈ ਕੇ ਜਾਓ ਸਿੱਧਾ ਵੀਰੇ ਹੋਣਾ ਦੇ ਕੋਲ ਆ ਕੇ, ਠੀਕ ਹੈ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਈ ਆ। ਜਿਹੜੇ ਮੇਰੇ ਭਰਾ ਨੂੰ ਕੋਈ ਵੀ ਗੱਡੀ ਪਸੰਦ ਆ ਰਹੀ ਆ, ਨੀਚੇ ਸਕਰੀਨ ਤੇ ਮੈਂ ਨੰਬਰ ਪਾਏ ਹੋਏ ਆ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ ਤੇ ਲੋਨ ਇਹਦੇ ਤੇ ਵੀ ਕਰਾ ਦਿਓ।
ਮੈਂ ਕਹਿ ਰਿਹਾ ਤੁਸੀਂ 400 ਸਿਬਲ ਲਿਆਓ, ਮੈਂ ਉੱਤੇ ਵੀ ਲੋਨ ਕਰਾ ਦੂੰਗਾ, ਗਰੰਟੀ ਸਾਡੀ।
ਕੀ ਗੱਲ ਹੈ, ਇਹ ਵੀਡੀਓ 'ਚ ਪਹਿਲੀ ਵਾਰੀ ਹੋ ਰਿਹਾ ਇਹ।
400 ਸਿਬਲ ਤੇ ਮੈਂ ਲੋਨ ਕਰਾ ਕੇ ਦਊਂਗਾ,
ਲਓ ਵੀ ਮਿੱਤਰੋ, ਅੱਗੇ ਤੁਹਾਨੂੰ ਕਹਿੰਦੇ ਆ ਵੀ ਸਿਬਲ ਸਕੋਰ ਵੈਸੇ ਤਾਂ ਚੰਗਾ ਰੱਖਣਾ ਵਧੀਆ ਗੱਲ ਹੀ ਆ, ਬਾਕੀ ਜੇ ਸਿਬਲ ਥੋੜਾ ਵਿਗੜਿਆ ਹੋਇਆ ਵਾ, ਵੀਰੇ ਹੋਣੀ ਸਾਂਭ ਲੈਣਗੇ।
ਅਸੀਂ ਆਪੇ ਦੇਖ ਲਾਂਗੇ।
ਬਸ ਠੀਕ ਹੈ।
ਵਰਨਾ 11 ਮਾਡਲ,
ਵਰਨਾ, ਅੱਛਾ, ਵਰਨਾ ਦੀ ਜਵਾਨੀ ਟਾਈਮ ਦਾ ਮਾਡਲ ਹੈ ਇਹ।
ਇਹ ਸ਼ੇਪ ਓਲਡ ਹੈ ਪਰ 11 ਮਾਡਲ ਹੈ।
ਲਓ ਵੀ 11 ਮਾਡਲ। ਓਏ ਹੋਏ, ਲਾਏ ਟਾਇਰ ਚੈੱਕ ਕਰੋ। ਸਭ ਤੋਂ ਪਹਿਲੀ ਇਹਦੇ 'ਚ ਜਿਹੜੀ ਹਾਈਲਾਈਟ ਆ, ਇਹਦੇ ਲਾਏ ਟਾਇਰ, ਬਿਲਕੁਲ ਨਵੇਂ ਟਾਇਰ, ਨਵੇਂ ਲਾਏ। ਵੀਰੇ, ਡਿਟੇਲ?
ਇਹ ਨਵੀਂ ਵਰਗੀ ਕਾਰ ਹੈ। ਇਹਦੀ ਖਿੜਕੀ ਖੋਲ ਕੇ ਦੇਖ ਲਓ, ਖਿੜਕੀ ਖੋਲਦੇ ਪਤਾ ਲੱਗ ਜਾਂਦਾ ਕਾਰ ਕਿੱਦਾਂ ਦੀ ਹੈ। ਇੰਟੀਰੀਅਰ ਇਹਦਾ ਦੇਖ ਲਓ, ਅਲੋਏ ਇਹਦੇ ਦੇਖ ਲਓ।
ਲਓ ਵੀ ਮਿੱਤਰੋ, ਅੰਦਰ ਵੀ ਚੈੱਕ ਕਰਾ ਹੀ ਦਿੰਦੇ ਤੁਹਾਨੂੰ। ਲਓ ਵੀ ਮਿੱਤਰੋ, ਪੂਰੀ ਤਿਆਰ ਗੱਡੀ, ਸੀਟ ਕਵਰ ਐਨ ਟਿੱਚ ਪੂਰੇ ਹਨਾ, ਕੋਈ ਕੰਮ 1 ਰੁਪਏ ਦਾ ਵੀ ਖਰਚਾ ਨਹੀਂ ਆ।
ਇਹ ਕਾਰ ਤੇ 1 ਰੁਪਏ ਦਾ ਖਰਚਾ ਨਹੀਂ।
ਬਾਕੀ ਚੈੱਕ ਕਰੋ ਮੇਰੇ ਭਰਾ, ਗੱਡੀਆਂ ਸਾਰੀਆਂ ਹੀ ਅੱਜ ਸੋਹਣੀ ਕੰਡੀਸ਼ਨ ਦੀਆਂ ਹੋਣ ਵਾਲੀਆਂ ਵਾ। ਬਾਕੀ ਆਹ ਗੱਡੀ ਦੀ ਵੀ ਕੰਡੀਸ਼ਨ ਚੈੱਕ ਕਰ ਲਓ, ਇਹ ਲੱਗਦੀ ਨਹੀਂ ਵੀ ਹਨਾ ਇੰਨੇ ਮਾਡਲ ਦੀ ਹੋਊਗੀ।
ਇਹਦੇ ਸਿਰਫ ਇੱਕ ਦੋ ਪਾਰਟ ਛੱਡ ਕੇ ਬਾਕੀ ਸਾਰੀ ਓਰੀਜਨਲ ਕਾਰ ਹੈ।
ਪੱਕੀ ਗੱਲ ਹੈ?
ਕੋਈ ਲੱਗੀ ਵੱਜੀ ਦੀ ਫੁੱਲ ਗਾਰੰਟੀ।
ਲੱਗੀ ਵੱਜੀ ਦੀ ਫੁੱਲ ਗਾਰੰਟੀ। ਵੀਰੇ, ਇਹੀ ਹੁੰਦਾ ਸਾਡੀਆਂ ਵੀਡੀਓ ਦੇ ਵਿੱਚ ਜ਼ਿਆਦਾਤਰ ਵੀ ਕੋਈ ਲੱਗੀ ਵੱਜੀ ਗੱਡੀ ਨਾ ਹੋਵੇ ਨਾ, ਬੰਦੇ ਨੂੰ ਜ਼ਿੰਮੇਵਾਰ ਬੈਠੇ ਹੋ।
ਅਸੀਂ ਜ਼ਿੰਮੇਵਾਰ ਬੈਠੇ ਹਾਂ ਜੀ। ਤੁਸੀਂ ਕਾਰ ਬਾਅਦ ਚਲੋ, ਪਹਿਲਾਂ ਏਜੰਸੀ ਜਾ ਕੇ ਰਿਕਾਰਡ ਕਢਾ ਲਓ।
ਬਸ ਠੀਕ ਆ। ਇਹ ਜੇ ਕੋਈ ਇੰਨੀ ਗੱਲ ਬੰਦਾ ਕਹਿ ਰਿਹਾ ਤਾਂ ਉਹਦੇ ਵਿੱਚ ਕੋਈ ਨਾ ਕੋਈ ਤਾਂ ਉਹ ਸ਼ੋਰਟ ਹੀ ਹੈਗੀ ਆ, ਤੇ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਰੇਟ?
ਇੱਕ ਹੀ ਰੇਟ ਹੈ, ਯੈਸ ਜਾਂ ਨੋ ਵਾਲਾ, 2,25,000 ਰੁਪਇਆ।
2,25,000, 2,25,000 ਦੇ ਵਿੱਚ ਵਰਨਾ ਮਿਲ ਜਾਣੀ ਆ ਤੁਹਾਨੂੰ।
1.5 ਲੱਖ ਦਾ ਲੋਨ ਵੀ ਕਰਾ ਦੂੰਗਾ ਕਾਰ ਤੇ ਮੈਂ।
1,50,000 ਦਾ ਲੋਨ। ਲਓ ਵੀ ਮਿੱਤਰੋ, 1,50,000 ਦਾ ਲੋਨ। ਬਾਕੀ ਸਿਬਲ ਦੀ ਇਸ ਵੀਡੀਓ ਦੇ ਵਿੱਚ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਉਹਦੇ ਬਾਅਦ ਆ ਗਈ i20, ਇਹਦੀ ਕੀ ਡਿਟੇਲ ਆ?
ਇਹ ਵੀਰੇ 19 ਮਾਡਲ ਹੈ, i20, white colour, PB08, Jalandhar ਦਾ ਨੰਬਰ।
okay, ਜਲੰਧਰ ਦਾ।
ਜਲੰਧਰ ਦਾ ਨੰਬਰ।
ਲਓ ਵੀ ਮਿੱਤਰੋ, ਕਰੋ ਜਰਾ ਗੱਡੀ ਦਾ ਤੋਰਾ ਫੇਰਾ ਚੈੱਕ।
ਫਸਟ ਓਨਰ ਕਾਰ ਹੈ ਜੀ। ਇਹ ਗਰੰਟੀ ਨਾਲ 90,000 ਦੇ ਨੇੜੇ ਕਾਰ ਚੱਲੀ ਹੋਈ ਆ, ਮੀਟਰ ਦੀ Full guarantee.
90,000। ਦੇਖ ਲਓ ਜੇ ਕਿਸੇ ਨੇ ਆ ਕੇ।
ਅਸੀਂ ਜ਼ਿੰਮੇਵਾਰ ਬੈਠੇ ਹਾਂ।
ਠੀਕ ਹੈ। ਲਓ ਵੀ ਮਿੱਤਰੋ, ਅੰਦਰੋਂ ਦੀ ਚੈੱਕ ਕਰੋ, ਗੱਡੀਆਂ ਪੂਰੀਆਂ ਸਾਫ ਸੁਥਰੀਆਂ ਨੇ। ਜਿਹੜੀ ਚੀਜ਼ ਦੀ ਗਾਰੰਟੀ ਕਹਿ ਤੀ ਆ, ਆ ਕੇ ਚਾਹੇ ਵੀਰੇ ਉਹਨਾਂ ਨੂੰ ਪੁੱਛ ਲਿਓ, ਤੁਹਾਨੂੰ ਸਾਰੇ ਪ੍ਰੂਫ ਦਿਖਾ ਦੇਣਗੇ ਹਨਾ। ਬਾਕੀ ਘੱਟ ਚੱਲੀਆਂ ਗੱਡੀਆਂ।
ਸਾਰੀ ਪੇਪਰ ਫਾਰਮੈਲਿਟੀ ਕਰਾਂਗੇ, ਲੋਨ ਵਗੈਰਾ ਜੋ ਹੋਊਗਾ ਸਾਰਾ ਕੁਝ ਤੁਹਾਨੂੰ ਕਰਕੇ ਦੇਵਾਂਗੇ।
ਤੇ ਬਾਕੀ ਇੱਕ ਚੀਜ਼ ਮੈਂ ਹੋਰ ਪੁੱਛਣੀ ਸੀ ਨੌਲੇਜ ਪਰਪਸ ਲਈ, ਜੇ ਕੋਈ ਵੀਰ ਆਪਣੇ ਤੋਂ ਗੱਡੀ ਲੈ ਕੇ ਜਾਂਦਾ ਵਾ ਤਾਂ ਟ੍ਰਾਂਸਫਰ ਨਾਲ ਦੀ ਨਾਲ ਕੰਪਲਸਰੀ ਹੈ?
ਹਾਂਜੀ, ਇੰਸਟੈਂਟ ਕੰਪਲਸਰੀ ਆ, ਉਹ ਕਰਾ ਕੇ ਦੇਵਾਂਗੇ।
ਕੰਪਲਸਰੀ ਆ ਹਨਾ, ਵਿਦਆਊਟ ਉਹਦੇ ਤੁਸੀਂ ਕਰਦੇ ਨਹੀਂ ਹੋਵੋਗੇ। ਅੱਜ ਕੱਲ ਇਹ ਚੀਜ਼ ਬਹੁਤ ਕੰਪਲਸਰੀ ਹੋ ਚੁੱਕੀ ਆ, ਨਾਲ ਦੀ ਨਾਲ ਤੁਹਾਨੂੰ ਟ੍ਰਾਂਸਫਰ ਕਰਾ ਕੇ ਦੇਣਗੇ, ਜਾਇਜ਼ ਜਾਇਜ਼ ਕਰ ਲਿਓ। ਠੀਕ ਹੈ ਭਾਜੀ। ਇਹਦੀ ਕੀ ਡਿਟੇਲ ਆ ਭਾਜੀ?
ਇਹ ਭਾਜੀ ਬਲੈਰੋ 11 ਮਾਡਲ, 2011 ਮਾਡਲ, ਤੋਹਫਾ ਹੀ ਆ।
2011, ਇਹ ਤੋਹਫਾ ਹੀ ਆ ਫੇ। ਲਓ ਵੀ ਮਿੱਤਰੋ,
ਇਹ ਤਾਂ ਤੋਹਫਾ ਹੀ ਹੈ। ਇਹਦਾ ਰੇਟ ਵੀ ਆਪਾਂ ਇਦਾਂ ਦਾ ਦੇ ਦੇਣਾ ਕਿ ਬਸ ਗਾਹਕ ਸਵੇਰੇ ਆ ਕੇ ਇਹਨੂੰ ਲੈ ਜਾਊਗਾ।
ਪੱਕੀ ਗੱਲ ਹੈ।
ਡਨ ਹੋ ਗਿਆ।
ਲਓ ਵੀ ਮਿੱਤਰੋ, ਇੱਕ ਵਾਰੀ ਕਰੋ ਗੱਡੀ ਅੰਦਰੋਂ ਦੀ ਚੈੱਕ।
ਇਸਕੇ ਦੂਜੀ ਚਾਬੀ ਤਾਂ ਐਮ ਹੈ, ਉਹਨੇ ਦਰਾਜ ਚੋਂ ਵੀ ਨਹੀਂ ਕੱਢੀ ਜਿਹਨੇ ਲਿੱਤੀ ਸੀ ਕਾਰ।
ਅੱਛਾ ਜੀ, ਇੰਨੀ ਨਵੀਂ ਹੈ।
ਦੋ ਬਹੁਤ ਕੀਜ਼ ਹੈ ਇਹਦੀਆਂ ਤੇ 70 ਤੋਂ 80 ਹਜ਼ਾਰ ਦੇ ਵਿੱਚ ਇਹ ਵੀ ਚੱਲੀ, ਨੰਬਰ ਇਹਦਾ।
ਹਾਂ, PB 37 number, ਪੱਕੇ ਪੰਜਾਬ ਨੰਬਰ ਦੀ ਗੱਡੀ ਆ। ਮੈਂ ਕਹਿੰਦਾ ਰੇਟ ਫਿਰ ਦਿੱਲੀ ਵਾਲਾ ਦੇ ਦਿਓ ਐਤਕੀ।
ਇਹ ਤੁਹਾਨੂੰ ਯੈਸ ਨੋ 3,10,000 ਦੀ ਕਾਰ ਦੇ ਦਿੱਤੀ।
3,10,000 ਦੇ ਵਿੱਚ।
ਯੈਸ ਜਾਂ ਨੋ?
ਯੈਸ ਜਾਂ ਨੋ, 3,10,000।
ਬਸ ਸ਼ਰਤ ਇੱਕ ਹੀ ਹੈ, ਤੁਹਾਡੇ ਪੇਜ ਦਾ ਸਕਰੀਨਸ਼ਾਟ ਦਿਖਾਵੇ, ਸਾਡੇ ਪੇਜ ਨੂੰ ਫੋਲੋ ਕਰੇ, ਵੀਡੀਓ ਲਾਈਕਾਂ ਕਰੇ, ਅਸੀਂ 3,10,000 ਦੀ ਕਾਰ ਦੇ ਦਾਂਗੇ।
ਹਾਂ ਹਾਂ, ਲਓ ਵੀ ਮਿੱਤਰੋ, 3,10,000 ਦੇ ਵਿੱਚ ਤੁਹਾਨੂੰ ਬਲੈਰੋ ਮਿਲ ਜਾਣੀ। ਬਾਕੀ ਟੌਰ ਟੱਪੇ ਵਾਲਾ ਕੰਮ ਪੂਰਾ ਟਿੱਚ ਆ। ਕਿਸੇ ਵੀ ਭਰਾ ਨੂੰ ਕੋਈ ਇੰਜਣ ਗੇਅਰ ਪੱਖੋਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਬੈਠੇ ਹੋ ਹਨਾ।
ਸਭ ਗਾਰੰਟੀ ਅਸੀਂ ਬੈਠੇ ਹਾਂ।
ਬਾਕੀ ਇੱਕ ਵਾਰੀ ਤੁਹਾਨੂੰ ਲੋਕੇਸ਼ਨ ਦੱਸ ਦਈਏ ਪਹਿਲਾਂ। ਲੋਕੇਸ਼ਨ ਆਪਣੀ ਹੈਗੀ ਆ ਫਲਾਵਰ ਚੌਂਕ ਦੇ ਕੋਲ, ਲੁਧਿਆਣਾ ਸ਼ਹਿਰ ਦੇ ਵਿੱਚ ਖੜੇ ਆ ਆਪਾਂ ਤੇ ਗ੍ਰੈਂਡ ਵਾਕ ਦੇ ਬਿਲਕੁਲ ਨਾਲ ਦਾ ਇੱਕ ਰੋਡ ਹੁੰਦਾ ਵਾ, ਗ੍ਰੈਂਡ ਵਾਕ ਮਾਲ ਆ, 200 ਫੁੱਟਾ ਰੋਡ, 200 ਫੁੱਟੀ ਮੇਨ ਰੋਡ ਦੇ ਉੱਪਰ ਹੀ ਆਪਾਂ ਖੜੇ ਆ।
200 ਫੁੱਟੀ ਮੇਨ ਰੋਡ ਹੈ, ਫਲਾਵਰ ਚੌਂਕ ਦੇ ਬਸ ਫਲਾਵਰ ਚੌਂਕ ਆ ਜਾਓ, ਉੱਥੇ ਆ ਕੇ ਸਾਨੂੰ ਰਿੰਗ ਕਰ ਲਓ।
ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਸਾਰੇ ਲਿੰਕ ਪਾਏ ਹੋਏ ਆ, ਲੋਕੇਸ਼ਨ ਦਾ, ਮੈਪ ਦਾ ਵੀ ਲਿੰਕ ਉਹਦੇ ਚ ਪਿਆ ਵਾ। ਜਿਹੜੇ ਮੇਰੇ ਭਰਾ ਨੂੰ ਕੋਈ ਵੀ ਗੱਡੀ ਪਸੰਦ ਆ ਰਹੀ ਨਾ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ ਤੇ ਜ਼ਿਆਦਾ ਬੈਟਰ ਇਹ ਹੋਊਗਾ ਤੇ ਵਿਜ਼ਿਟ ਕਰ ਲਿਓ। ਉਹਦੇ ਬਾਅਦ ਆ ਗਈ ਆਪਣੀ ਸਵਿਫਟ।
ਵੀਰੇ, 13 ਮਾਡਲ ਕਾਰ ਹੈ, PB 10 register, ਦੂਜੇ ਨਾਂ ਦੀ ਕਾਰ ਹੈ।
ਹਾਂ ਹਾਂ,
ਇਹ ਵੀ 70 ਤੋਂ 80 ਹਜ਼ਾਰ ਦੇ ਵਿੱਚ ਕਾਰ ਚੱਲੀ, ਵਾਈਟ ਕਲਰ ਜੋ ਹੈ ਤੁਹਾਡੇ ਸਾਹਮਣੇ, ਜੈਨੂਅਨ ਕਾਰ ਹੈ, ਮੀਟਰ ਦੀ ਫੁੱਲ ਗਾਰੰਟੀ, ਨਵੀਂ ਵਰਗੀ ਕਾਰ ਹੈ, ਮੀਟਰ ਦੀ ਫੁੱਲ ਗਾਰੰਟੀ।
ਓਕੇ। ਮੀਟਰ ਦੀ ਫੁੱਲ ਗਾਰੰਟੀ ਕਹਿ ਰਹੇ ਹੋ? ਲਓ ਮਿੱਤਰੋ, ਮੀਟਰ ਦੀ ਫੁੱਲ ਗਾਰੰਟੀ। ਬਾਕੀ ਜੇ ਕਿਸੇ ਨੇ ਆਪਣੀ ਤਸੱਲੀ ਕਰਨੀ ਆ, ਲੈ ਆਵੇ ਮਕੈਨਿਕ ਵੀ ਭਾਵੇਂ।
ਮਕੈਨਿਕ ਲਿਆ ਹੋਵੇ, ਏਜੰਸੀਓਂ ਬੰਦਾ ਲਿਆ ਹੋਵੇ, ਭਾਵੇਂ ਸਾਰਾ ਸ਼ਹਿਰ ਲਿਆ ਹੋਵੇ, ਜਿਹੜੀ ਗੱਲ ਦੀ ਗਾਰੰਟੀ ਕਹਤੀ ਜ਼ੁਬਾਨ ਹੈ।
ਲਓ ਵੀ ਮਿੱਤਰੋ, ਇੰਨੀ ਚੀਜ਼ ਦੀ ਬਸ ਠੀਕ ਹੈ। ਇਹੀ ਚੀਜ਼ ਹੁੰਦੀ ਨਾ ਵੀਰੇ ਵੀ ਜੇ ਬੰਦਾ ਪੈਸੇ ਲਾਵੇ ਨਾ, ਉਹਨੂੰ ਆਪਣੇ ਪੈਸੇ ਦੀ ਸੈਟੀਸਫੈਕਸ਼ਨ ਹੋਣੀ ਚਾਹੀਦੀ ਵੀ ਕਿਸੇ ਚੀਜ਼ ਦੇ ਉੱਤੇ ਮੈਂ ਲਾਏ ਆ ਪੈਸੇ, ਹਨਾ। ਤੇ ਇਹਦਾ ਰੇਟ?
ਇੱਕ ਹੀ ਰੇਟ ਹੈ ਇਹਦਾ, ਤੁਹਾਡੇ ਚੈਨਲ ਕਾਰਨ 3,75,000 ਰੁਪਇਆ, 75,000 ਰੁਪਇਆ।
3,75,000, 13 ਮਾਡਲ ਕਾਰ ਆ।
13 ਮਾਡਲ ਕਾਰ ਹੈ ਸਵਿਫਟ।
ਮਾਡਲ ਜ਼ਰੂਰ ਨਾਲ ਨੋਟ ਕਰੀ ਜਾਇਓ। ਬਾਕੀ ਮੈਂ ਕਹਿਣਾ ਇਹ ਚਾਹੂੰਗਾ, ਜਿਹੜਾ ਮੇਰਾ ਭਰਾ ਆ ਗਿਆ ਨਾ, ਜੇ ਉਹਨੇ ਇੰਨਾ ਕੁ ਕਹਿਤਾ ਵੀ ਵੀਰੇ ਮੈਂ ਵੀਡੀਓ ਦੇਖ ਕੇ ਆਇਆ ਵਾ, ਮਾਨ ਤਾਨ ਕਰ ਦਿਓ।
ਮੈਂ ਤੁਹਾਨੂੰ ਕਹਿ ਰਿਹਾ ਤੁਹਾਡਾ ਮਾਨਤਾਨ ਹੋ ਗਿਆ ਜੀ, ਹੁਣ ਬਸ ਇੰਨਾ ਆ ਕੇ ਕਹਦੇ ਵੀਡੀਓ ਦੇਖ ਲਈ।
ਹੋ ਗਿਆ ਨਾ, ਬਸ ਠੀਕ ਹੈ। ਜਿੰਨੇ ਵੀ ਤੁਹਾਨੂੰ ਰੇਟ ਦੱਸੇ ਆ ਅੱਜ ਦੀ ਵੀਡੀਓ ਦੇ ਵਿੱਚ, ਇੱਕ ਵਾਰੀ ਆ ਜ਼ਰੂਰ ਜਾਇਓ, ਡੀਲ ਮੈਚੁਰ ਕਰਕੇ ਤੋਰਨਗੇ, ਹਨਾ। ਬਾਕੀ ਰੇਟਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।
ਸਾਡਾ ਇੱਕ ਹੀ ਅਸੂਲ ਹੈ ਜੀ, ਅਸੀਂ ਘਾਟਾ ਖਾ ਲਾਂਗੇ, ਗਾਹਕ ਖਾਲੀ ਨਹੀਂ ਮੋੜਾਂਗੇ।
ਬਸ ਠੀਕ ਹੈ, ਮੇਨ ਇਹੀ ਚੀਜ਼ ਹੋਣੀ ਚਾਹੀਦੀ ਹੈ। ਉਹਦੇ ਬਾਅਦ ਆ ਗਈ i20।
ਇਹ i20 ਹੈਗੀ ਜੀ 13 model, all original car, all original except bumper,
All original ਹੈ। ਉਹ ਲਓ ਵੀ ਮਿੱਤਰੋ, ਆਲ ਓਰੀਜਨਲ ਗੱਡੀ। ਬਾਕੀ ਅੰਦਰੋਂ ਦੀ ਕੰਡੀਸ਼ਨ ਚੈੱਕ ਕਰੋ।
ਪਹਿਲੇ ਨਾਂ ਦੀ ਕਾਰ ਹੈ ਜੀ,
ਇਹ ਕਿਹੜਾ ਮੈਗਨਾ?
ਮੈਗਨਾ,
ਇਹ ਮੈਗਨਾ ਆ ਗਿਆ ਹਨਾ, ਮੈਗਨਾ ਵੇਰੀਐਂਟ ਆ। ਜਿਹੜੇ ਮੇਰੇ ਭਰਾ ਨੂੰ i20 ਚਾਹੀਦੀ ਸੀਗੀ, ਤੇ ਮਾਡਲ ਕਿੰਨਾ ਦੱਸਿਆ?
13 model, first owner.
13 model, First owner ਦੀ ਗੱਡੀ, ਪਹਿਲੇ ਨਾਂ ਦੀ ਗੱਡੀ ਆ। ਤੇ ਰੇਟ ਵੀਰੇ?
ਇਹਦਾ ਇੱਕ ਹੀ ਰੇਟ ਹੈ 3,40,000 ਰੁਪਇਆ।
3,40,000 ਦੇ ਵਿੱਚ ਤੁਹਾਨੂੰ। ਮੇਨ ਵੀਰੇ ਗੱਡੀਆਂ ਦੀ ਕੰਡੀਸ਼ਨ ਮੈਟਰ ਕਰਦੀ ਆ, ਰੇਟ ਮੈਟਰ ਕਰਦਾ ਵਾ, ਬਟ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਕੰਡੀਸ਼ਨ ਸਭ ਤੋਂ ਪਹਿਲਾਂ ਮੈਟਰ ਕਰਦੀ ਆ। ਜੇ ਆਪਾਂ ਜ਼ਿਆਦਾ ਸਸਤੀ ਗੱਡੀ ਖਰੀਦ ਲੈਂਦੇ ਆ ਨਾ, ਹੋ ਸਕਦਾ ਉਹਦੇ 'ਚ ਕਮ ਖਰਚਾ ਹੋਵੇ। ਜਿੰਨਾ ਗੁੜ ਪਾਵਾਂਗੇ ਉਨੀ ਮਿੱਠੀ ਚੀਜ਼ ਹੁੰਦੀ ਆ। ਬਾਕੀ ਇਹ ਆ ਨਹੀਂ, ਐ ਨਹੀਂ ਹੋਣ ਦਿੰਦੇ।
ਲੋਕੀ 2 ਲੱਖ ਚ ਵੇਚਣ, ਲੱਖ ਚ ਵੇਚਣ, ਸਾਨੂੰ ਲੱਖ ਕਾਰ ਮਹਿੰਗੀ ਮਨਜ਼ੂਰ ਹੈ। ਕਾਰ ਦੀ ਗਾਰੰਟੀ ਫੁੱਲ ਚੱਕਦੇ ਆ, ਕੋਈ ਮੀਟਰ ਦੀ ਹੋਵੇ, ਕੋਈ ਲੱਗੀ ਵੱਜੀ ਦੀ, ਫੁੱਲ ਸਾਡੀ ਗਾਰੰਟੀ ਆ, ਅਸੀਂ ਬੈਠੇ ਆ।
ਬਸ ਠੀਕ ਆ, ਇਹੀ ਮੇਨ ਚੀਜ਼ ਹੁੰਦੀ ਆ ਵੀ ਸ਼ੋਰਟੀ ਹੋਣੀ ਬਹੁਤ ਜ਼ਰੂਰੀ ਗੱਲ ਆ। ਕਾਰ ਬਾਜ਼ਾਰ ਤੋਂ ਕਾਰ ਲੈਣ ਦਾ ਫਾਇਦਾ ਹੀ ਇਹੀ ਚੀਜ਼ ਹੁੰਦਾ ਵਾ ਵੀ ਇੱਕ ਜ਼ਿੰਮੇਵਾਰੀ ਬੰਦੇ ਨੂੰ ਮਿਲ ਜਾਂਦੀ ਆ ਵੀ ਗੱਡੀ ਪੂਰੀ।
ਸਾਡੀ ਫੁੱਲ ਜ਼ਿੰਮੇਵਾਰੀ ਹੈ ਜੀ ਕਾਰ ਦੀ, ਜਿਹੜੀ ਵੀ ਕਾਰ ਲੈ ਕੇ ਜਾਓਗੇ, ਇਨ ਕੇਸ ਵਿੱਚ ਤੁਹਾਨੂੰ ਮਾੜੀ ਮੋਟੀ ਦਿੱਕਤ ਆਤੀ ਹੈ, ਤੁਹਾਡੀ ਹੈਲਪ ਵਾਸਤੇ ਅਸੀਂ ਬੈਠੇ ਹਾਂ, ਸਾਨੂੰ ਕੰਸੈਂਟ ਕਰੋ, ਅਸੀਂ ਕਰਾ ਕੇ ਦੇਵਾਂਗੇ।
ਬਸ ਠੀਕ, ਬਸ ਠੀਕ,
ਜਿਹੜਾ ਸਾਡਾ ਕਸੂਰ ਨਹੀਂ ਹੈਗਾ, ਇਨ ਕੇਸ ਵਿੱਚ ਕਾਰ ਕੋਈ ਦਿੱਕਤ ਆਊਗੀ, ਅਸੀਂ ਉਹ ਵੀ ਠੀਕ ਕਰਾ ਕੇ ਦੇਵਾਂਗੇ।
ਬਸ ਠੀਕ ਹੈ ਵੀਰੇ, ਉਹਨਾਂ ਦੀ ਸ਼ੋਰਟੀ ਆ ਪੂਰੀ। ਤੇ ਉਹਦੇ ਬਾਅਦ ਆ ਗਈ ਆਪਣੀ ਬਰੀਜ਼ਾ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਬਰੇਜ਼ਾ ਵਾਈਟ ਕਲਰ ਦੀ ਹੈ, 18 ਮਾਡਲ ਕਾਰ ਹੈ, ਆਟੋ ਟਰਾਂਸਮਿਸ਼ਨ ਚ ਕਾਰ ਹੈ, ਅਲੋਏ ਟਾਇਰ ਇਹਦੇ ਐਕਸਟਰਾ ਲੱਗੇ ਨੇ, ਸਿਰਫ 70,000 ਕਾਰ ਚੱਲੀ ਹੋਈ ਹੈ।
ਓਕੇ।
ਬੈਕ ਕੈਮਰਾ ਇਹਦਾ ਵਰਕਿੰਗ ਹੈ, ਸਕਰੀਨ ਇਹਦੇ 'ਚ ਹੈ,
ਬੈਕ ਕੈਮਰਾ, ਸਕਰੀਨ ਸਭ ਕੁਝ ਫਿੱਟ ਆ ਪੂਰਾ।
ਸਭ ਕੁਝ ਫਿੱਟ ਹੈ ਜੀ।
ਲਓ ਮਿੱਤਰੋ, ਜਿਹੜੇ ਮੇਰੇ ਭਰਾ ਨੂੰ ਗੇਅਰ ਪਾਉਣ ਦੇ ਵਿੱਚ ਆਂਦੀ ਘੋਲ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਗੱਡੀ।
ਡੀਜ਼ਲ ਵੇਰੀਐਂਟ ਸਭ ਤੋਂ ਵੱਡੀ ਗੱਲ।
ਹਾਂ, ਡੀਜ਼ਲ ਵੇਰੀਐਂਟ ਆ। ਬਾਕੀ ਸੁਜ਼ੂਕੀ ਦਾ ਕਿਸੇ ਨੂੰ ਇਹ ਦੱਸਣ ਦੀ ਲੋੜ ਨਹੀਂ ਆ ਵੀ ਪਾਰਟਸ ਕਿੱਥੋਂ ਮਿਲਦੇ ਆ ਤੇ ਕਿੱਥੋਂ ਨਹੀਂ ਮਿਲਦੇ, ਹਨਾ? ਮੇਨਟੇਨੈਂਸ ਬਿਲਕੁਲ ਨਾ ਦੇ ਬਰਾਬਰ ਹੀ ਹੁੰਦੀ ਆ। ਬਾਕੀ ਗੱਡੀ ਸੋਹਣੀ ਆ ਤੇ ਰੇਟ?
ਇੱਕ ਹੀ ਰੇਟ ਹੈ ਇਹਦਾ, 9 ਲੱਖ ਰੁਪਈਆ।
9 ਲੱਖ ਰੁਪਈਆ। ਲਓ ਮਿੱਤਰੋ, 9 ਲੱਖ ਰੁਪਏ ਦੇ ਵਿੱਚ ਤੁਹਾਨੂੰ ਇਹ ਵੀ ਗੱਡੀ ਮਿਲ ਜਾਣੀ ਆ। ਬਾਕੀ ਮੈਂ ਰੇਟ ਇਹੀ ਕਿਹਾ ਵਾ, ਆ ਕੇ ਇੱਕ ਵਾਰੀ ਇਹ ਜ਼ਰੂਰ ਦੱਸਿਓ ਵੀ ਵੀਡੀਓ ਦੇਖ ਕੇ ਆਏ ਆ, ਤੁਹਾਡਾ ਰਿਗਾਰਡ ਮੌਕੇ ਦੇ ਉੱਤੇ ਜ਼ਰੂਰ ਕਰ ਦਿੱਤਾ ਜਾਊਗਾ। ਵੀਡੀਓ ਦੇ ਵਿੱਚ ਰੇਟ ਦੱਸਣ ਦਾ ਮਕਸਦ ਤੁਹਾਨੂੰ ਇਹ ਹੁੰਦਾ ਵਾ ਵੀ ਜਿਹੜਾ ਵੀ ਮੇਰਾ ਭਰਾ ਸੀਰੀਅਸ ਬਾਇਰ ਆ ਨਾ, ਉਹ ਇੱਕ ਵਾਰੀ ਆ ਕੇ ਵਿਜ਼ਿਟ ਕਰ ਲਵੇ।
ਜਿਹੜਾ ਵਿਜ਼ਿਟ ਨਹੀਂ ਕਰ ਸਕਦਾ, ਉਹ ਸਾਨੂੰ ਉੱਥੇ ਬੈਠੇ ਕਾਲ ਕਰੇ, ਉਹਨੂੰ WhatsApp ਤੇ ਪਿਕਸ ਆਉਣਗੀਆਂ, ਉੱਥੇ ਹੀ ਕਾਰ ਪਸੰਦ ਕਰੇ, ਅਸੀਂ ਡਿਲੀਵਰੀ ਵੀ ਕਰਾ ਕੇ ਦੇਵਾਂਗੇ।
ਡਿਲੀਵਰੀ ਵੀ ਹੋ ਜਾਊਗੀ?
ਡਿਲੀਵਰੀ ਵੀ ਕਰਾ ਦਾਂਗੇ, ਆਲ ਓਵਰ ਇੰਡੀਆ ਕਰਾ ਕੇ ਦੇਵਾਂਗੇ।
ਆਲ ਓਵਰ ਇੰਡੀਆ ਡਿਲੀਵਰੀ ਵੀ ਅਵੇਲੇਬਲ ਆ। ਬਾਕੀ ਕਿਸੇ ਨੂੰ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੂੰਗਾ, ਹਰੇਕ ਵੀਡੀਓ 'ਚ ਹੀ ਕਹਿੰਦੇ ਆ, ਜੇ ਕਿਸੇ ਨੇ ਕੋਈ ਵੀ ਗੱਡੀ ਪਸੰਦ ਆਂਦੀ ਆ, ਸਾਈ ਪਾਣੀ ਹੁੰਦੀ ਆ, ਜੇ ਤੁਸੀਂ ਚਿਹਰਾ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ ਤਾਂ ਵੀਡੀਓ ਕਾਲ ਦੇ ਵਿੱਚ ਵੀ ਜ਼ਰੂਰ ਦੇਖਿਆ ਕਰੋ। ਵੀਡੀਓ ਕਾਲ ਦੇ ਵਿੱਚ ਗੱਡੀ ਦੀ ਕੰਡੀਸ਼ਨ ਚੈੱਕ ਕਰਕੇ ਫੇਰ ਹੀ ਸਾਈ ਪਾਇਆ ਕਰੋ। ਅੱਜ ਕੱਲ ਫਰਾਡ ਬਹੁਤ ਚੱਲ ਰਹੇ ਇਹਨਾਂ ਚੀਜ਼ਾਂ ਦੇ ਤੇ ਸਤਰਕ ਰਹਿਣਾ ਚਾਹੀਦਾ ਇਹਨਾਂ ਚੀਜ਼ਾਂ ਦੇ ਵਿੱਚ। ਰੇਟ ਉਹਦਾ ਦੱਸਤਾ 9 ਲੱਖ। ਬਾਕੀ ਸਿਬਲ ਸਕੋਰ ਲੈ ਕੇ ਆਇਓ, ਚਾਹੇ ਚੰਗਾ ਲੈ ਆਇਓ ਚਾਹੇ 400 ਲੈ ਆਇਓ, ਵਧੀਆ ਹੋ ਜਾਊਗਾ, ਲੋਨ ਹੋ ਜਾਊਗਾ।
ਅਸੀਂ ਲੋਨ ਕਰਾ ਕੇ ਦੇਵਾਂਗੇ। ਜਿਹੜਾ ਮਰਜ਼ੀ ਸਾਡਾ ਭਰਾ ਆ ਜਾਏ, ਅਸੀਂ ਸਾਰਿਆਂ ਨੂੰ ਕਰਾ ਕੇ ਦੇਵਾਂਗੇ।
ਹਾਂ, ਬਸ ਲੋਨ ਦੀ ਅੱਜ ਟੈਨਸ਼ਨ ਨਹੀਂ ਲੈਣੀ, ਲੋਨ ਹਰੇਕ ਬੰਦੇ ਨੂੰ ਮਿਲੂਗਾ। ਵੀਰੇ ਨਾਰਾਜ਼ ਨਾ ਹੋਣ ਦਿਓ ਜੇ ਇੰਨੀ ਗੱਲ ਕਹੀ ਆ।
ਮੈਂ ਤੁਹਾਨੂੰ ਪਹਿਲੇ ਹੀ ਇੱਕ ਕਹਿਤਾ ਸੀਗਾ ਜੀ, ਕੋਈ ਗਾਹਕ ਨਾਰਾਜ਼ ਹੋਣ ਦੇਣਾ ਹੀ ਨਹੀਂ।
ਠੀਕ ਹੈ ਨਾ? ਬਸ ਠੀਕ ਹੈ, ਡਨ ਰਿਹਾ ਵਾ, ਬਸ ਠੀਕ ਹੈ।
ਕੁਛ ਨਾ ਕੁਛ ਉਹਨੂੰ ਦੇ ਕੇ ਤੋਰਨਾ।
ਬਾਕੀ ਇਹਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਈ ਆ। ਹੁਣ ਉਹਦੇ ਬਾਅਦ ਆ ਗਈ ਆ ਫੋਰਡ ਦੀ ਇਕੋ ਸਪੋਰਟ ਟਾਈਟੇਨੀਅਮ।
ਇਕੋ ਸਪੋਰਟ ਟਾਈਟੇਨੀਅਮ ਹੈ ਜੀ, 13 ਮਾਡਲ ਕਾਰ ਹੈ। ਇਹ ਵੀਰੇ ਪਹਿਲੇ ਨਾਮ ਦੀ ਕਾਰ ਹੈ। ਇਹ ਵੀ ਉਹੀ 60 ਤੋਂ 70 ਹਜ਼ਾਰ ਦੇ ਵਿੱਚ ਕਾਰ ਚੱਲੀ ਆ, ਜੈਨੂਅਨ ਕਾਰ ਹੈ।
60 ਤੋਂ 70 ਦੇ ਵਿੱਚ।
ਬਸ ਜੋ ਹੈ ਤੁਹਾਡੇ ਸਾਹਮਣੇ ਹੈ।
ਡੀਜ਼ਲ ਦੇਖ ਲਓ, ਪੱਕੀ ਗੱਲ ਆ ਨਾ?
ਤੇ ਤਾਂ ਪੱਕੀ ਗੱਲ ਹੋ ਗਈ।
ਹੁਣ ਬੰਦਾ ਪੈਸੇ ਲੈ ਕੇ ਨਹੀਂ ਆਊਗਾ ਡੀਜ਼ਲ ਦੇ।
ਨਾ ਲੈ ਕੇ ਆਵੇ ਜੀ, ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ।
ਲਓ ਜੀ, ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਵੀਰੇ ਹੋਣਾਂ ਦੀ। ਬਾਕੀ ਤੁਸੀਂ ਸਿਰਫ ਆਣਾ ਵਾ। ਬਾਕੀ ਵੀਰੇ ਜਿਹੜਾ ਭਰਾ ਆ ਗਿਆ ਨਾ, ਚਾਹ ਪਾਣੀ ਪੂਰਾ ਐਨ ਮਾਨ ਤਾਨ ਕਰਕੇ ਤੋਰਿਓ।
ਉਹ ਸਾਡੀ ਸੇਵਾ ਹੈ ਜੀ। ਭਰਾ ਭਾਵੇਂ ਕਾਰ ਲਵੇ ਭਾਵੇਂ ਨਾ ਲਵੇ, ਬੇਸ਼ੱਕ ਸਾਡਾ ਭਰਾ ਆਵੇ, ਆਪਣੇ ਚਾਹ ਪਾਣੀ ਪੀਵੇ, ਸਾਡੇ ਕੋਲ ਰੋਟੀ ਖਾਵੇ, ਪਿਆਰ ਮੁਹੱਬਤ ਬਣਾਉਣੀ ਚਾਹੀਦੀ ਬਸ।
ਨਾ ਲਵੇ,
ਅਸੀਂ ਰਿਲੇਸ਼ਨ ਬਣਾਉਂਦੇ ਹਾਂ, ਅਸੀਂ ਗਾਹਕ ਕੀ ਨਹੀਂ ਕਰਦੇ, ਬਿਜ਼ਨਸ ਨਹੀਂ ਕਰਦੇ, ਰਿਲੇਸ਼ਨ ਕੰਮ ਕਰਦੇ ਹਾਂ ਬਸ, ਉਹ ਚੀਜ਼ ਆ।
ਬਸ ਬਿਲਕੁਲ ਬਿਲਕੁਲ ਬਿਲਕੁਲ। ਰੇਟ
ਇੱਕ ਹੀ ਰੇਟ ਹੈ ਇਹਦਾ, 3,85,000 ਰੁਪਏ ਦੀ ਕਾਰ
3,85,000 ਦੇ ਵਿੱਚ ਇਕੋ ਸਪੋਰਟ ਟਾਈਟੇਨੀਅਮ ਵਾਲਾ ਮਾਡਲ। ਤੇ ਬਾਕੀ ਵੀਰੇ ਤੁਹਾਨੂੰ ਹਰੇਕ ਗੱਡੀ ਦੇ ਉੱਤੇ ਨਾਲ ਨਾਲ ਦੱਸੀ ਜਾਂਦੇ ਆ ਵੀ ਅੱਜ ਦੀ ਵੀਡੀਓ ਦੇ ਵਿੱਚ ਸਿਬਲ ਸਕੋਰ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਸਿਬਲ ਸਕੋਰ ਜਿੱਦਾਂ ਦਾ ਮਰਜ਼ੀ ਲਿਆਇਓ, 400 ਤੱਕ ਤਾਂ ਲਿਆਇਓ ਮਿਨੀਮਮ, ਹਨਾ?
ਮਿਨੀਮਮ ਚਾਰਜ। ਉਸ ਤੋਂ ਮਾੜਾ ਮੋਟਾ ਵੀ ਕਰ ਹੀ ਲਵਾਂਗੇ, ਗਾਹਕ ਆਵੇ ਤਾਂ ਸਹੀ, ਅਸੀਂ ਕੁਛ ਨਾ ਕੁਛ ਤਾਂ ਦੇ ਕੇ ਤੋਰਾਂਗੇ।
ਇੰਨਾ ਕੁ ਤਾਂ ਹੁੰਦਾ ਹੀ ਆ, ਕਰ ਲਓਗੇ? ਲਓ ਵੀ ਬਸ। ਉਹਦੇ ਬਾਅਦ ਫੇਰ ਆ ਗਈ ਕਰੇਟਾ।
ਇਹ ਵੀਰੇ ਉਹੀ ਜਿਹੜੀ ਪਹਿਲਾਂ ਦਿਖਾਈ, ਮੇਰੇ ਕੋਲ 3 ਤੋਂ 4 ਕਰੇਟਾਂ ਹੈਗੀਆਂ ਨੇ। ਕਰੰਟਲੀ ਮੇਰੇ ਕੋਲ 2 ਮੌਜੂਦ ਨੇ, 2 ਗਈਆਂ ਹੋਈਆਂ ਨੇ।
ਓਕੇ।
ਮੇਰੇ ਕੋਲ ਚਾਰੋਂ 17 ਮਾਡਲ ਨੇ। ਇਹ ਵੀ ਉਹੀ ਹੈ, 17 ਮਾਡਲ ਹੈ, ਪਹਿਲੇ ਨਾਂ ਦੀ ਕਾਰ ਹੈ, SX ਹੈਗੀ ਹੈ, ਬ੍ਰੈਂਡ ਨਿਊ ਕਾਰ ਹੈ ਇੱਕ ਤਰ੍ਹਾਂ ਦੀ,
ਹਾਂ, ਲਓ ਵੀ ਮਿੱਤਰੋ, ਗੱਡੀ ਚੈੱਕ ਕਰੋ ਇੱਕ ਵਾਰੀ ਅੰਦਰੋਂ ਦੀ।
ਜੋ ਚੱਲੀ ਕੰਪਨੀ ਦੇ ਰਿਕਾਰਡ ਨਾਲ ਚੱਲੀ ਹੈ, ਵਾਈਟ ਕਲਰ, PB10 registered ਹੈ, ਏਜੰਸੀ ਵਰਗੀ ਕਾਰ ਹੈ।
ਬਾਕੀ ਜਿੰਨੀਆਂ ਵੀ ਅੱਜ ਗੱਡੀਆਂ ਦਿਖਾਈਆਂ ਵਾ ਸਾਰੀਆਂ ਪੰਜਾਬ ਨੰਬਰ ਹੀ ਆ, ਕੋਈ ਦਿੱਲੀ ਕੋਈ ਹਰਿਆਣਾ ਨੰਬਰ ਨਹੀਂ ਆ, ਹਨਾ?
ਕੋਈ ਨੰਬਰ ਨਹੀਂ ਦਿੰਦਾ ਜੀ ਅਸੀਂ ਇਦਾਂ ਦਾ।
ਰੇਟ ਵੀਰੇ?
ਇਹਦਾ ਉਹੀ ਰੇਟ 7,95,000 ਰੁਪਇਆ।
7,95,000, 7,95,000 ਦੇ ਵਿੱਚ ਆ ਵੀ ਗੱਡੀ ਖੜੀ ਆ। ਬਾਕੀ ਮਿੰਨੀ ਐਸਯੂਵੀ ਦੇ ਵਿੱਚ ਵਧੀਆ ਗੱਡੀ ਇਹ ਵੀ ਮੰਨੀ ਜਾਂਦੀ ਆ। ਇੰਜਣ, ਗੇਅਰ, ਸਾਰੀਆਂ ਚੀਜ਼ਾਂ, ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਕੀ ਜਿਹੜੇ ਉੱਚੇ ਮਾਡਲ ਗੱਡੀਆਂ ਵਾ, ਉਹਨਾਂ ਦੀ ਇੰਸ਼ੋਰੈਂਸ ਵਗੈਰਾ ਹੈਗੀ ਆ?
ਫੁੱਲ ਇੰਸ਼ੋਰਡ ਕਾਰਾਂ, ਨਹੀਂ ਹੋਊਗੀ ਤਾਂ ਮੈਂ ਜ਼ਿੰਮੇਵਾਰ ਬੈਠਾ, ਮੈਂ ਕਰਾ ਕੇ ਦਊਂਗਾ।
ਸਾਰੀਆਂ ਗੱਡੀਆਂ ਦੀ ਗੱਲ ਕਰ ਰਹੇ ਹੋ?
ਸਾਰੀ ਕਾਰਾਂ ਦੀ, ਜਿਹੜੀ ਮਰਜ਼ੀ ਕਾਰ ਦੀ ਹੋਵੇ, ਮੈਂ ਇੰਸ਼ੋਰੈਂਸ ਕਰਾ ਕੇ ਦਊਂਗਾ ਕਾਰ ਦੀ।
ਪੱਕੀ ਗੱਲ ਹੈ ਨਾ?
ਪੱਕੀ ਗੱਲ ਹੈ ਜੀ।
ਕੋਈ ਐਕਸਟਰਾ ਚਾਰਜੇਸ ਨਾ ਲਿਓ।
ਕੋਈ ਐਕਸਟਰਾ ਚਾਰਜ ਨਹੀਂ, ਇੰਸ਼ੋਰੈਂਸ ਸਾਰੀ ਕਾਰਾਂ ਦੀ ਮੈਂ ਕਰਾ ਕੇ ਦਊਂਗਾ।
ਲਓ ਵੀ, ਜਿੰਨੀਆਂ ਵੀ ਤੁਹਾਨੂੰ ਹੁਣ ਤੱਕ ਕਾਰਾਂ ਦਿਖਾਤੀਆਂ, ਸਾਰਿਆਂ ਦੀ ਇੰਸ਼ੋਰੈਂਸ ਵੀਰ ਹੋਣੀ ਕਰਾ ਕੇ ਦੇਣਗੇ, ਇਸ ਚੀਜ਼ ਦੀ ਚਿੰਤਾ ਨਾ ਕਰਿਓ। ਉਹਦੇ ਬਾਅਦ ਕਾਗਜ਼ ਪੱਤਰ ਪੂਰੇ ਸਾਰੇ, ਹਨਾ?
ਕਾਗਜ਼ ਪੱਤਰ ਪੂਰੇ।
ਉਹਦੇ ਬਾਅਦ ਆ ਗਈ ਆਪਣੀ ਟਾਟਾ ਦੀ ਹੈਰੀਅਰ, ਇਹਦੀ ਕੀ ਡਿਟੇਲ ਆ?
ਵੀਰੇ, 19 ਮਾਡਲ ਹੈ, White colour, PB number, Punjab number, all original car.
okay. Punjab number ਆ ਗਈ। ਪੂਰੀ ਓਰੀਜਨਲ ਕਹਿ ਰਹੇ ਹੋ?
ਪੂਰੀ ਓਰੀਜਨਲ ਕਾਰ, ਅਲੋਏ ਟਾਇਰ ਐਕਸਟਰਾ।
ਅਲੋਏ ਟਾਇਰ ਪਏ ਹੋਏ ਆ, 100 ਟੱਪੇ ਵਾਲਾ ਕੰਮ ਪੂਰਾ।
75 ਤੋਂ 80 ਹਜ਼ਾਰ ਦੇ ਵਿੱਚ ਕਾਰ ਚੱਲੀ ਹੈ ਜੀ। ਸੀਟ ਕਵਰ ਤੁਸੀਂ ਦੇਖਦੇ ਹੋ, ਨਿਊ ਸੀਟ ਕਵਰ ਨੇ, ਬ੍ਰਾਂਡ ਨਿਊ ਟਾਇਰ ਨੇ। ਦੂਜੇ ਨਾਂ ਦੀ ਕਾਰ ਹੈ।
ਬਾਕੀ ਇੰਸ਼ੋਰੈਂਸ ਵਗੈਰਾ ਫੁੱਲ?
ਫੁੱਲ ਇੰਸ਼ੋਰੈਂਸ।
ਇੰਸ਼ੋਰੈਂਸ ਫੁੱਲ ਆ, ਕਾਗਜ਼ ਪੱਤਰ ਪੂਰੇ ਫੁੱਲ ਨੇ। ਤੇ ਬਾਕੀ ਮਿੰਨੀ ਸ਼ਾਰਕ ਇਹਨੂੰ ਕਹਿ ਦਿੰਦੇ ਆ ਇੱਕ ਤਰੀਕੇ ਨਾਲ, ਹਨਾ? ਗੱਡੀ ਦੀ ਇੱਕ ਵਾਰੀ ਲੁੱਕ ਚੈੱਕ ਕਰੋ ਆਹ ਵਾਲੀ ਸਾਈਡ ਤੋਂ, ਇੰਜਣ, ਗੇਅਰ, ਸਾਰੀਆਂ ਚੀਜ਼ਾਂ ਦੀ ਫੁੱਲ ਗਾਰੰਟੀ। ਮੈਂ ਕਹੂੰਗਾ ਵੀਰੇ, ਹੁਣ ਰੇਟ ਸੋਹਣਾ ਜਿਹਾ ਦੇ ਦਿਓ।
ਇਹਦਾ ਇੱਕੋ ਰੇਟ, ਕੋਈ 12 13, ਕੋਈ ਆਪਾਂ ਫਾਲਤੂ ਗੱਲ ਨਹੀਂ ਕਰਨੀ। ਇਹਦਾ ਆਪਾਂ ਇੱਕੋ ਰੇਟ ਦੇਣਾ, 11,45,000 ਰੁਪਇਆ।
11,45,000, 11,45,000 ਦੇ ਵਿੱਚ ਟਾਟਾ ਦੀ ਹੈਰੀਅਰ 2019 ਮਾਡਲ ਹੈ, All original car ਹੈ।
19 ਮਾਡਲ, ਆਲ original car.
ਚੰਗੀਆਂ ਗੱਡੀਆਂ ਦੇ ਹਮੇਸ਼ਾ ਰੇਟ ਥੋੜੇ ਜਿਹੇ ਮੇਨਟੇਨ ਰਹਿੰਦੇ ਆ। ਬਾਕੀ ਆ ਗੱਡੀ ਇੱਕ ਵਾਰੀ ਤੁਸੀਂ ਰੇਟ ਜਿਹੜਾ ਤੁਹਾਨੂੰ ਦੱਸਿਆ ਵਾ, ਮੌਕੇ ਤੇ ਥੋੜਾ ਬਹੁਤ ਰਿਗਾਰਡ ਹੋ ਜਾਊਗਾ, ਇੱਕ ਵਾਰੀ ਆ ਜ਼ਰੂਰ ਜਾਇਓ। ਲੋਨ ਇਹਦੇ ਤੇ ਵਧੀਆ ਕਰਾ ਦੋਗੇ। ਉਹਦੇ ਬਾਅਦ ਆ ਗਈ ਵੈਗਨਾਰ।
ਇਹ ਵੈਗਨਰ ਹੈਗੀ ਜੀ 17 ਮਾਡਲ ਕਾਰ, ਫਸਟ ਓਨਰ, ਪਹਿਲੇ ਨਾਂ ਦੀ, ਆਟੋ ਟਰਾਂਸਮਿਸ਼ਨ।
ਪਹਿਲੇ ਨਾਂ ਦੀ, ਵੈਗਨਾਰ ਦੇ ਵਿੱਚ auto transmission.
Auto transmission.
ਲਓ ਵੀ, ਆਟੋ ਟਰਾਂਸਮਿਸ਼ਨ ਕਾਫੀ ਘੱਟ ਦੇਖਣ ਨੂੰ ਮਿਲਦਾ ਵਾ, ਬਾਕੀ ਆ ਵੈਗਨਾਰ ਦੇ ਵਿੱਚ ਅਵੇਲੇਬਲ ਆ।
ਬਾਕੀ ਤੁਹਾਨੂੰ ਕਾਰ ਦੀ ਕੰਡੀਸ਼ਨ ਦੇਖ ਕੇ ਪਤਾ ਲੱਗ ਹੀ ਜਾਣਾ ਕਾਰ ਕਿੱਦਾਂ ਦੀ ਹੈ।
ਹਾਂ ਬਿਲਕੁਲ, ਬਾਕੀ ਇੱਕ ਵਾਰੀ ਕੰਡੀਸ਼ਨ ਚੈੱਕ ਕਰ ਲਓ। ਕੰਡੀਸ਼ਨ ਪੱਖੋਂ ਕੋਈ ਵੀ ਟੈਨਸ਼ਨ ਲੈਣ ਦੀ ਕਿਸੇ ਵੀ ਤਰੀਕੇ ਦੀ ਲੋੜ ਹੈ ਨਹੀਂਗੀ। ਤੇ ਸਕਰੀਨ ਦੇ ਉੱਤੇ ਮੈਂ ਨੰਬਰ ਪਾਏ ਹੋਏ ਆ। ਲੁਧਿਆਣੇ ਸ਼ਹਿਰ 'ਚ ਆਪਾਂ ਖੜੇ ਆ S.S. CARZ ਦੇ ਉੱਤੇ। ਲੋਕੇਸ਼ਨ ਦਾ ਸਾਰਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ ਹੋਇਆ ਵਾ। ਤੇ ਬਾਕੀ ਪੈਟਰੋਲ ਵਾਲੀ ਗੱਡੀ ਹੈ, ਟੈਨਸ਼ਨ ਲੈਣ ਦੀ ਕੋਈ ਲੋੜ ਹੈ ਨਹੀਂਗੀ, ਕੰਮ ਖਰਚਾ ਕੋਈ ਨਹੀਂ, ਹਨਾ?
ਕੋਈ ਖਰਚਾ ਨਹੀਂ।
ਰੇਟ?
ਇੱਕੋ ਹੀ ਰੇਟ ਹੈ ਤਾਂ 3,90,000 ਦੀ ਕਾਰ ਦੇ ਦਾਂਗੇ ਆਪਾਂ ਕਸਟਮਰ ਨੂੰ।
3,90,000।
ਦੇਤੀ ਕਾਰ।
ਲਓ ਵੀ ਮਿੱਤਰੋ, 3,90,000। ਬਾਕੀ ਉਹੀ ਤੁਹਾਨੂੰ ਦੱਸਿਆ, ਸਿਬਿਲ ਸਕੋਰ ਦੀ ਅੱਜ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਹਰੇਕ ਬੰਦੇ ਨੂੰ ਗੱਡੀ ਮਿਲੂਗੀ ਜਿਹੜਾ ਵੀ ਬੰਦਾ ਗੱਡੀ ਲੈਣ ਦੇ ਵਿੱਚ ਇੰਟਰਸਟਿਡ ਹੈਗਾ ਵਾ। ਲੁਧਿਆਣਾ ਸ਼ਹਿਰ, S.S. CARZ। ਉਹਦੇ ਬਾਅਦ ਆ ਗਈ ਫੇਰ i20।
ਇਹ ਵੀ i20 ਹੈਗੀ 14 ਮਾਡਲ, ਨਿਊ ਸ਼ੇਪ, ਨਵੀਂ ਸ਼ੇਪ ਦੇ 14 ਮਾਡਲ।
ਨਵੀਂ ਸ਼ੇਪ ਦੇ ਵਿੱਚ ਆ ਗਈ, 14 ਮਾਡਲ। ਬਾਕੀ ਕੰਡੀਸ਼ਨ ਚੈੱਕ ਕਰੋ। ਤੇ ਇਹਦਾ ਓਨਰ?
ਇਹ ਦੂਜੇ ਨਾਂ ਦੀ ਕਾਰ ਹੈ ਜੀ।
ਵਾਈਟ ਕਲਰ ਦੀ, PB 10 registered ਹੈ।
PB 10 register ਆ, ਲੁਧਿਆਣੇ ਦਾ ਪੱਕਾ ਨੰਬਰ ਆ, ਕੰਮ ਖਰਚਾ ਕੋਈ ਨਹੀਂ ਆ।
PB 10 registered ਹੈ।
ਚੱਲੀ
70-80 ਹਜ਼ਾਰ ਦੇ ਵਿੱਚ।
70-80 ਹਜ਼ਾਰ ਦੇ ਵਿੱਚ ਚੱਲੀ ਹੋਈ ਆ। ਬਾਕੀ ਕੰਡੀਸ਼ਨ
ਸਾਡੇ ਕੋਲ ਇਦਾਂ ਦੀ ਕੋਈ ਵੀ ਕਾਰ ਨਹੀਂ ਹੈਗੀ ਜਿਹੜੀ ਲੱਖ ਪਾਰ ਚੱਲੀ ਹੋਵੇ। ਸਾਰੀਆਂ 90,000 ਤੋਂ ਥੱਲੇ ਕਾਰਾਂ ਨੇ। ਅਸੀਂ ਜ਼ਿਆਦਾ ਨਾ ਚੱਲੀ ਕਾਰ ਲਈ, ਉਹੀ ਗੱਲ ਕੰਡੀਸ਼ਨ ਦੀ ਆ ਗਈ।
ਕੰਡੀਸ਼ਨ ਦੀ ਗੱਲ ਆ ਗਈ, ਕੁਆਲਿਟੀ ਕਾਰਜ਼ ਵਾਲਾ ਕੰਮ ਆ ਮੇਨ, ਬੇਸਿਕਲੀ ਇਹੀ ਚੀਜ਼ ਆ।
ਇੱਥੇ ਕੋਈ
ਅੱਜ ਦੀ ਵੀਡੀਓ ਉਹਨਾਂ ਭਰਾਵਾਂ ਲਈ ਉਹ ਆ ਜਿਹੜੇ ਬਿਲਕੁਲ ਹੀ ਕੁਆਲਿਟੀ ਕਾਰ ਦੇ ਵਿੱਚ ਰਿਲਾਈ ਕਰਦੇ ਆ। ਬਾਕੀ ਆ ਕੰਡੀਸ਼ਨ ਤੁਸੀਂ ਚੈੱਕ ਕਰ ਲਈ ਆ ਗੱਡੀ ਦੀ, ਜਿੰਨਾ ਰੇਟ ਤੁਹਾਨੂੰ ਦੱਸਿਆ ਵਾ, ਮੌਕੇ ਤੇ ਇੱਕ ਵਾਰੀ ਆ ਜਿਓ। ਮੈਂ ਆਫਿਸ ਦਾ ਇੱਕ ਵਾਰੀ ਕਹੂੰਗਾ ਓਵਰਵਿਊ ਚੈੱਕ ਕਰਵਾ ਦਿਓ। S.S. CARZ ਦਾ ਤੁਹਾਨੂੰ ਬੋਰਡ ਲੱਗਿਆ ਮਿਲ ਜੂਗਾ ਜਦੋਂ ਤੁਸੀਂ ਆਓਗੇ। ਫਲਾਵਰ ਚੌਂਕ ਦੇ ਨੀਅਰ ਬਾਏ ਆ ਕੇ ਕਾਲ ਕਰ ਲੈਣਾ ਨਾ ਇੱਕ ਵਾਰੀ।
ਡਨ ਹੋ ਗਿਆ।
ਬਾਕੀ ਜਿੰਨੀਆਂ ਕਾਲਸ ਆਣਗੀਆਂ ਅਟੈਂਡ ਜ਼ਰੂਰ ਕਰਿਓ ਭਰਾਵਾਂ ਦੀਆਂ, ਤੇ ਜਿੰਨੀ ਵੀ WhatsApp ਤੇ ਕੁਆਰੀ ਆਈ,
ਜ਼ਰੂਰ ਜੀ, ਜਿਹਦੀ ਕਾਲ ਨਹੀਂ ਵੀ ਪਿਕ ਕਰ ਪਾਵਾਂਗਾ, ਉਹਨਾਂ ਨੂੰ ਰਿਕੁਐਸਟ ਹੈ ਕਿ ਸਾਨੂੰ WhatsApp ਇੱਕ ਮੈਸੇਜ ਪਾ ਦਿਓ, ਅਸੀਂ ਜਦੋਂ ਟਾਈਮ ਲੱਗੂਗਾ ਰਿਪਲਾਈ ਜ਼ਰੂਰ ਕਰਾਂਗੇ।
ਹਾਂ ਬਸ ਠੀਕ ਹੈ। ਤੇ ਆਓ ਤੁਹਾਨੂੰ ਹੁਣ ਥੋੜੀ ਜਿਹੀ ਲਗਜ਼ਰੀ ਸੈਗਮੈਂਟ ਦੀਆਂ ਗੱਡੀਆਂ ਵੀ ਦਿਖਾ ਦਿੰਦੇ ਹਾਂ, ਲਗਜ਼ਰੀ ਵਾਲੇ ਬੰਦੇ ਨਾਰਾਜ਼ ਨਹੀਂ ਕਰਨੇ।
ਜ਼ਰੂਰ ਜੀ।
ਆਜੋ।
11 ਮਾਡਲ ਕਾਰ ਹੈ, ਬਲੈਕ ਰੰਗ 'ਚ ਹੈ, ਚੰਡੀਗੜ੍ਹ ਨੰਬਰ ਹੈ, ਸੈਕਿੰਡ ਓਨਰ ਹੈ, 80,000 ਤੋਂ 90,000 ਦੇ ਵਿੱਚ ਕਾਰ ਚੱਲੀ ਹੈ, ਬਲੈਕ ਕਲਰ ਦਾ।
ਹਾਂ, ਚੰਡੀਗੜ੍ਹ ਨੰਬਰ ਆ ਗਿਆ।
ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੀ ਹੈ,
ਬਾਕੀ ਮੇਨ ਇਹੀ ਚੀਜ਼ ਹੁੰਦੀ ਲਗਜ਼ਰੀ ਗੱਡੀਆਂ ਦੀ ਤਾਂ ਕੰਡੀਸ਼ਨ ਦੱਸਣ ਦੀ ਲੋੜ ਹੁੰਦੀ ਨਹੀਂ, ਸਾਂਭੀ ਹੋਈਆਂ ਗੱਡੀਆਂ ਹੁੰਦੀਆਂ ਹਨਾ।
ਆਲ ਓਰੀਜਨਲ। ਉਹੀ ਚੱਕਰ, ਸ਼ੀਸ਼ਾ ਜਿਹੜਾ ਮਾੜਾ ਮੋਟਾ ਬ੍ਰੇਕ ਹੈ, ਉਹਦੀ ਵੀ ਅਸੀਂ ਪਵਾ ਕੇ ਦੇਵਾਂਗੇ।
ਹਾਂ
ਇਹ ਗਾਹਕ ਨੂੰ ਉਹੀ ਲੱਗਦਾ ਕਿ ਐਕਸੀਡੈਂਟ ਨਾ ਹੋਵੇ, ਇਹ ਨਾ ਹੋਵੇ, that's why ਨਹੀਂ ਪਵਾਇਆ ਗਿਆ।
ਲਓ ਵੀ ਮਿੱਤਰੋ,
ਤੁਹਾਡੇ ਸਾਹਮਣੇ ਆਉਣ ਜੋ ਹੈ।
ਬਸ ਠੀਕ ਆ। ਮੈਂ ਇਹੀ ਚੀਜ਼ ਕਹਿਣਾ ਵੀਰੇ, ਜਿਹੜੀ ਵੀ ਚੀਜ਼ ਆਪਾਂ ਦਈਏ ਨਾ, ਸਭ ਕੁਝ ਦੱਸ ਕੇ ਦਈਏ ਵੀ ਵੀਰੇ ਇਹਦੇ 'ਚ ਆਹ ਚੀਜ਼ ਹੈਗੀ ਆ। ਤੇ ਇਹਦੇ ਹੁਣ ਜੇ ਰੇਟ ਦੀ ਗੱਲ ਕਰਾਂ,
ਇਹਦੇ ਰੇਟ ਦੀ ਕਰਾਂ, ਇੱਕ ਛੋਟਾ ਜਿਹਾ ਪ੍ਰਾਈਸ ਦਾ 8.5 ਲੱਖ ਰੁਪਏ।
8.5 ਲੱਖ ਦੀ BMW ਦੀ ਗੱਲ ਕਰ ਰਹੇ ਹੋ, 5 ਸੀਰੀਜ਼ ਹੈ ਨਾਲੇ।
5 ਸੀਰੀਜ਼।
ਲਓ ਵੀ ਮਿੱਤਰੋ, 8.5 ਲੱਖ ਦੇ ਵਿੱਚ ਤੁਹਾਨੂੰ ਗੱਡੀ ਮਿਲ ਜਾਣੀ ਆ। ਬਾਕੀ ਮੈਂ ਕਹਿਣਾ ਇਹ ਚਾਹੂੰਗਾ ਵੀ ਇਹ ਭੇਤ ਹੀ ਆ ਰੇਟ ਦਾ, ਇੱਕ ਵਾਰੀ ਆ ਜਿਓ ਤੇ ਬਸ ਪਟਾਰਾ ਹੀ ਆ, ਜਿਹਨੇ ਖੋਲ ਲਿਆ ਖੋਲ ਲਿਆ। ਹੈਗੀ ਆਡੀ,
ਇਹ ਆਡੀ ਹੈ ਵੀਰੇ, PB 10 registered ਹੈ, 12 ਮਾਡਲ ਕਾਰ ਹੈ, ਬਲੈਕ ਰੰਗ 'ਚ,
ਇਹ ਕਿਹੜਾ ਵੇਰੀਐਂਟ ਆ ਗਿਆ? ਇਹ A6 ਹੈ ਇਹ।
A6, Audi A6,
Audi A6।
second owner car ਹੈ। ਇਹ ਵੀ ਉਨੀ ਕੀ 70 ਤੋਂ 80 ਹਜ਼ਾਰ ਦੇ ਵਿੱਚ ਕਾਰ ਚੱਲੀ ਹੋਈ ਹੈ। ਕਾਰ ਦਾ ਤੁਸੀਂ ਇੰਟੀਰੀਅਰ ਚੈੱਕ ਕਰ ਸਕਦੇ ਹੋ।
ਬਾਕੀ ਵੀਰੇ ਕਾਲਾ ਰੰਗ ਪੂਰਾ ਲਸ਼ ਲਸ਼ ਕਰਦਾ ਵਾ, ਇੱਕ ਵਾਰੀ ਚੈੱਕ ਕਰ ਲਓ। ਲਗਜ਼ਰੀ ਗੱਡੀਆਂ ਦੀ ਮੇਨਟੇਨੈਂਸ ਦੱਸਣ ਨੂੰ ਕਿਸੇ ਬੰਦੇ ਨੂੰ ਲੋੜ ਨਹੀਂ ਹੁੰਦੀ। ਬਾਕੀ ਇੱਕ ਵਾਰੀ ਕੰਡੀਸ਼ਨ ਫੇਰ ਵੀ ਸਾਡਾ ਫਰਜ਼ ਬਣਦਾ ਵੀ ਅੰਦਰੋਂ ਦੀ ਤੁਹਾਨੂੰ ਚੈੱਕ ਜ਼ਰੂਰ ਕਰਾਈਏ।
ਦੋਨੋਂ ਆਟੋ ਕਾਰ ਨੇ, BMW ਤੇ Audi ਵੀ।
ਬਿਲਕੁਲ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਦੋਨੋਂ ਗੱਡੀਆਂ ਵਾ। ਫੀਚਰ ਦੱਸਣ ਦੀ ਇਹਨਾਂ ਦੀ ਬਹੁਤੀ ਲੋੜ ਨਹੀਂ ਆ। ਬਾਕੀ ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ, ਕਾਲ ਕਰਕੇ ਫੀਚਰ ਪੂਰੇ ਦੱਸ ਦਿਓ ਹਨਾ ਵੀਰੇ ਹੁਣ ਨੂੰ।
ਜ਼ਰੂਰ।
ਬਾਕੀ ਕਾਲਾ ਰੰਗ, ਉੱਤੋਂ ਦੀ ਅਲਾਏ ਵੀ ਕਾਲੇ ਕਰਾਏ ਹੋਏ ਆ, ਟੌਰ ਟੱਪੇ ਵਾਲਾ ਕੰਮ ਪੂਰਾ ਟਿੱਚ। ਬਾਈ ਰੇਟ ਸੋਹਣਾ ਜਿਹਾ ਦੇ ਦਿਓ ਹੁਣ।
ਇਹਦਾ ਇੱਕ ਹੀ ਰੇਟ ਦਿੰਦਾ, 9 ਲੱਖ ਰੁਪਏ ਦੀ A6, ਲੁਧਿਆਣੇ ਵਰਗੇ ਸ਼ਹਿਰ 'ਚ, PB 10 registered ਚ।
9 lakh ਰੁਪਏ, PB 10 register, 9 lakh ਰੁਪਏ ਦੇ ਵਿੱਚ ਤੁਹਾਨੂੰ ਗੱਡੀ। ਬਾਕੀ ਮੌਕੇ ਤੇ ਆ ਜਿਓ, ਰੇਟਾਂ ਵਾਲਾ ਕੋਈ ਵੀ ਮਸਲਾ ਨਹੀਂ ਆ ਤੁਹਾਨੂੰ ਰੇਟਾਂ ਵਾਲਾ। ਬਾਕੀ ਇੱਕ ਵਾਰੀ ਮੈਂ ਇਹੀ ਕਹੂੰਗਾ ਵੱਧ ਤੋਂ ਵੱਧ ਵਿਜ਼ਿਟ ਜ਼ਰੂਰ ਕਰੋ, ਆ ਕੇ ਇੱਕ ਵਾਰੀ ਚਾਹ ਪਾਣੀ ਪੀਓ ਵੀਰੇ ਉਹਨਾਂ ਦੇ ਨਾਲ।
ਜ਼ਰੂਰ
ਔਨ ਟੇਬਲ ਜੋ ਡੀਲ ਹੋਊਗੀ ਉਹ ਥੋੜੀ ਅਲੱਗ ਹੋਊਗੀ ਹਨਾ।
ਜ਼ਰੂਰ।
ਆਪਣੀ ਅਮੇਜ਼ ਇਹ ਡੀਜ਼ਲ ਦੇ ਵਿੱਚ ਆ ਗਈ ਹੈ ਨਾ।
ਡੀਜ਼ਲ।
ਅਮੇਜ਼ ਡੀਜ਼ਲ ਦੇ ਵਿੱਚ, ਇਹਦੀ ਡਿਟੇਲ ਕੀ ਆ?
ਇਹ ਡੀਜ਼ਲ ਕਾਰ ਹੈ, PB10 number ਹੈ, ਵਾਈਟ ਕਲਰ ਚ ਹੈ, ਫਸਟ ਓਨਰ ਹੈ।
ਪਹਿਲੇ ਨਾਂ ਦੀ, ਮਾਡਲ?
ਪਹਿਲੇ ਨਾਂ ਦੀ, 13 14 ਮਾਡਲ।
14 ਮਾਡਲ ਹੈ। ਬਾਕੀ ਅੰਦਰ ਦੀ ਇੱਕ ਵਾਰੀ ਕੰਡੀਸ਼ਨ ਚੈੱਕ ਕਰੋ। ਕੋਈ ਕੰਮ ਖਰਚਾ?
ਕੋਈ ਕੰਮ ਖਰਚਾ ਨਹੀਂ।
1 ਰੁਪਏ ਦਾ ਵੀ, ਹਨਾ? ਰੈਡੀ ਟੂ ਮੂਵ ਗੱਡੀਆਂ ਨੇ ਮੇਰੇ ਭਰਾਵੋ, ਕੋਈ ਵੀ ਕੰਮ ਖਰਚੇ ਵਾਲਾ ਕੋਈ ਵੀ ਸਿਸਟਮ ਹੈ ਨਹੀਂਗਾ। ਕਾਰ ਬਾਜ਼ਾਰ ਤੋਂ ਗੱਡੀ ਲੈਣ ਦਾ ਮੇਨ ਇਹੀ ਫਾਇਦਾ ਹੁੰਦਾ ਵਾ ਵੀ ਤੁਹਾਨੂੰ ਰੈਡੀ ਟੂ ਮੂਵ ਕਾਰਾਂ ਮਿਲਦੀਆਂ ਵਾ, ਕੋਈ ਵੀ ਲੱਗੀ ਵੱਜੀ ਕਾਰ ਨਹੀਂ ਮਿਲਦੀ ਆ, ਜ਼ਿੰਮੇਵਾਰੀ ਪਲੱਸ ਮਿਲਦੀ ਹੈ ਗੱਡੀ ਦੀ, ਹਨਾ? ਬਾਕੀ ਇੰਸ਼ੋਰੈਂਸ ਵੀਰੇ ਹੁਣੀ ਸਾਰੀਆਂ ਗੱਡੀਆਂ ਦੀ ਕਰਾ ਕੇ ਦੇਣਗੇ, ਉਹ ਪਹਿਲਾਂ ਹੀ ਕਲੈਰੀਫਿਕੇਸ਼ਨ ਕਰਤੀ ਹੈ ਇਹਨਾਂ ਨੇ। ਤੇ ਇਹਦਾ ਰੇਟ?
ਦੇਖੀ ਰੇਟ 3,95,000 ਰੁਪਇਆ।
3,95,000, 3,95,000 ਰੇਟ। ਸਿਬਿਲ ਸਕੋਰ ਤੋਹਫਾ ਹੀ ਅੱਜ, ਸਿਬਿਲ ਸਕੋਰ ਦੀ ਟੈਨਸ਼ਨ ਨਹੀਂ ਲੈਣੀ, ਮੈਂ ਹਰੇਕ ਵਾਰੀ ਕਹਿ ਰਿਹਾ। ਉਹਦੇ ਬਾਅਦ ਆ ਗਈ ਆਪਣੀ ਰਿਟਜ਼, ਫੈਮਿਲੀ ਕੰਪੈਕਟ ਗੱਡੀ, ਇਹਦੀ ਕੀ ਡਿਟੇਲ ਆ?
ਇਹ ਸਿਲਵਰ ਕਲਰ ਚ ਹੈ, PB10 register ਹੈ, ਰਿਟਸ VDI।
VDI ਆ ਗਈ ਹੈ, ਦੂਜੇ ਨਾਂ ਦੀ।
ਸੈਕੰਡ ਓਨਰ ਹੈ।
ਬਾਕੀ ਮੇਨਟੇਨੈਂਸ ਦਾ ਖਰਚਾ ਇਹਦਾ ਕਿਸੇ ਨੂੰ ਦੱਸਣ ਦੀ ਲੋੜ ਹੈ ਨਹੀਂਗੀ, ਮੇਨਟੇਨੈਂਸ ਨਾ ਦੇ ਬਰਾਬਰ। ਸ਼ੁਰੂ ਤੋਂ ਗੱਡੀ ਚੱਲਦੀ ਆਈ ਆ, ਹਾਲੇ ਤੱਕ ਚੱਲ ਰਹੀ ਆ, ਕੋਈ ਇਹਦਾ ਚੱਕਰ ਵਾਲੀ ਗੱਲ ਨਹੀਂ। ਇੰਜਨ ਗੇਅਰ ਓਕੇ ਪੂਰਾ?
ਫੁੱਲ ਗਾਰੰਟੀ।
ਪੂਰੀ ਗਾਰੰਟੀ ਗੱਡੀ ਦੀ। ਤੇ ਓਨਰ?
ਦੂਜੇ।
ਦੂਜੇ ਨਾਂ ਦੀ, ਡੀਜ਼ਲ ਦੇ ਵਿੱਚ ਗੱਡੀ ਆ ਗਈ। ਐਵਰੇਜ ਕਿੰਨੀ ਛੱਡ ਦਿੰਦੀ?
ਇਹਦੀ ਐਵਰੇਜ ਪਾਣੀ ਪੀਂਦੀ ਹੈ ਜੀ।
ਐਵਰੇਜ ਬਸ ਤੁਹਾਨੂੰ ਦੱਸਤਾ ਵਾ ਵੀ ਇਹਨਾਂ ਗੱਡੀਆਂ ਦੀ ਮੇਨਟੇਨੈਂਸ ਦੱਸਣ ਦੀ ਬਹੁਤੀ ਲੋੜ ਹੁੰਦੀ ਨਹੀਂ ਆ। ਐਵਰੇਜ ਪੱਖੋਂ ਵੀ ਵਧੀਆ ਹੁੰਦੀਆਂ ਵਾ ਤੇ ਸਰਵਿਸ ਦਾ ਵੀ ਇਹਦਾ ਬਹੁਤਾ ਖਰਚਾ ਆਉਂਦਾ ਨਹੀਂ ਆ। ਗੱਲ ਆ ਗਈ ਹੁਣ ਰੇਟ ਤੇ।
ਤੁਹਾਡੇ ਕਸਟਮਰ ਨੂੰ ਵੀਡੀਓ ਦਿਖਾ ਕੇ 2,35,000 ਦੀ ਕਾਰ ਦੇ ਦਾਂਗੇ।
2,35,000 ਤੇ ਮਾਡਲ?
12।
2012 ਮਾਡਲ ਹੈ। ਮਾਡਲ ਹਰੇਕ ਗੱਡੀ ਦਾ ਜ਼ਰੂਰ ਨੋਟ ਕਰਿਆ ਕਰੋ। ਕਈ ਮੇਰੇ ਭਰਾ ਕਮੈਂਟਾਂ ਦੇ ਵਿੱਚ ਲਿਖ ਦਿੰਦੇ ਆ ਵੀ ਵੀਰੇ ਰੇਟ ਜ਼ਿਆਦਾ ਸੀ, ਇੱਕ ਵਾਰੀ ਮਾਡਲ ਜ਼ਰੂਰ ਚੈੱਕ ਕਰਿਆ ਕਰੋ ਨਾਲ। ਬਾਕੀ ਤੁਹਾਨੂੰ ਇਹ ਵੀ ਜਿੰਨੀਆਂ ਚੀਜ਼ਾਂ ਵੀਡੀਓ ਦੇ ਵਿੱਚ ਦੱਸਦੇ ਹੁੰਨੇ ਆ ਵੀ ਮਾਡਲ ਦੇ ਨਾਲ ਨਾਲ ਕੰਡੀਸ਼ਨ ਵੀ ਗੱਡੀ ਦੀ ਬਹੁਤ ਮੈਟਰ ਕਰਦੀ। ਬਹੁਤ ਚੀਜ਼ਾਂ ਹੁੰਦੀਆਂ ਗੱਡੀ ਦੇ ਵਿੱਚ ਜਿਹੜੀਆਂ ਮੈਟਰ ਕਰਦੀਆਂ ਵਾ। ਜੇ ਕੋਈ ਜ਼ਿੰਮੇਵਾਰੀ ਵਾਲੀ ਗੱਡੀ ਹੈਗੀ ਆ ਤਾਂ ਉਹਦਾ ਰੇਟ ਥੋੜ੍ਹਾ ਜਿਹਾ ਮੇਨਟੇਨ ਰਹਿੰਦਾ ਹੀ ਆ। ਬਾਕੀ ਨਾਰਾਜ਼ ਨਹੀਂ ਹੋਣ ਦਿੰਦਾ ਤੁਹਾਨੂੰ, ਇੱਕ ਵਾਰੀ ਆ ਜਿਓ। ਤੇ ਇਹੀ ਅੱਜ ਸਾਰਾ ਆਪਣਾ ਸਟਾਕ ਸੀਗਾ ਜਿਹੜਾ ਆਪਾਂ ਕਵਰ ਕੀਤਾ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜਿਹੜੇ ਵੀ ਮੇਰੇ ਭਰਾ ਨੂੰ ਕੋਈ ਵੀ ਗੱਡੀ ਪਸੰਦ ਆਈ ਆ, ਨੀਚੇ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰ ਲਿਓ। ਲੁਧਿਆਣੇ ਸ਼ਹਿਰ ਦੇ ਵਿੱਚ ਖੜੇ ਆ ਆਪਾਂ, 200 ਫੁੱਟਾ ਰੋਡ ਤੇ। ਜੇ ਲੋਕੇਸ਼ਨ ਦੀ ਗੱਲ ਮੈਂ ਕਰਾਂ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਤਾਂ ਚਲੋ ਆਪਾਂ ਪਾਇਆ ਹੋਇਆ ਹੀ ਆ। ਜੇ ਕੋਈ S.S. ਕਾਰ ਸਰਚ ਕਰਦਾ ਤਾਂ ਇੱਥੇ ਪਹੁੰਚ ਜੂਗਾ?
ਪਹੁੰਚ ਜੂਗਾ ਜੀ।
ਪਹੁੰਚ ਜੂਗਾ ਨਾ?
ਫਲਾਵਰ ਚੌਂਕ ਲਾ ਲੈ ਬਸ ਲੋਕੇਸ਼ਨ।
ਬਸ ਫਲਾਵਰ ਚੌਂਕ ਤੱਕ ਆ ਜਿਓ, ਉਦੋਂ ਬਾਅਦ ਲਿਆਉਣ ਦੀ ਜ਼ਿੰਮੇਵਾਰੀ ਵੀਰੇ ਹੋਣਾਂ ਦੀ। ਫਲਾਵਰ ਚੌਂਕ ਬਿਲਕੁਲ ਨੀਅਰ ਬਾਏ ਆ ਇੱਥੋਂ ਦੀ। ਬਾਕੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਤਾਂ ਪਾ ਹੀ ਦਿੱਤਾ ਵਾ, ਉਹਦੀ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਨਹੀਂ ਆ। S.S. CARZ ਦਾ ਤੁਹਾਨੂੰ ਬੋਰਡ ਦਿਖ ਜੂਗਾ, ਆ ਸਾਹਮਣੇ ਲੱਗਿਆ ਹੋਇਆ ਵਾ। ਕੋਈ ਵੀ ਗੱਡੀ ਕਿਸੇ ਵੀ ਭਰਾ ਨੂੰ ਜੇ ਚਾਹੀਦੀ ਆ, ਲੋਨ ਵਾਲਾ ਕੰਮ ਤੁਹਾਨੂੰ ਪਹਿਲਾਂ ਹੀ ਦੱਸਤਾ ਵਾ, ਸਿਬਿਲ ਸਕੋਰ ਜਿਹੋ ਜਿਹਾ ਮਰਜ਼ੀ ਲੈ ਆਇਓ। ਅੱਜ ਦੀ ਵੀਡੀਓ ਦੇ ਵਿੱਚ ਮੇਨ ਹਾਈਲਾਈਟ ਇਹੀ ਚੀਜ਼ ਰਹੀ ਆ ਵੀ ਸਿਬਿਲ ਸਕੋਰ ਦੀ ਟੈਨਸ਼ਨ ਨਹੀਂ ਲੈਣੀ, ਸਿਬਿਲ ਸਕੋਰ ਜਿੱਦਾਂ ਦਾ ਮਰਜ਼ੀ ਲੈ ਕੇ ਆਇਓ, ਲੋਨ ਤੁਹਾਨੂੰ ਹੋ ਜਾਊਗਾ। ਬਾਕੀ ਕਿਸ਼ਤਾਂ ਜਾਇਜ਼ ਜਾਇਜ਼ ਬਣਵਾ ਦਿਓ ਕਿ ਜਿਹੜਾ ਬੰਦਾ ਅਫੋਰਡ ਕਰ ਸਕੇ, ਹਨਾ?
ਲੈਸ ਇੰਟਰਸਟ ਤੇ।
ਲੈਸ ਇੰਟਰਸਟ ਦੇ ਉੱਤੇ।
ਲੈਸ ਇੰਟਰਸਟ ਤੇ। ਇੱਕ ਚੀਜ਼ ਹੋਰ ਹੈ, ਸਾਡੇ ਫਾਲੋਅਰ ਜਦੋਂ 1K ਹੋਣਗੇ, 1K only, 1K follower ਕਰਾ ਦਿਓ ਜਾਂ ਤੁਸੀਂ ਸਮਝ ਲਓ 25 ਕਾਰਾਂ ਹਰ ਅਸੀਂ ਕਾਰ ਦੀ ਜਦੋਂ ਸੇਲ ਕਰਦੇ ਹਾਂ, ਅਸੀਂ ਵੀਡੀਓ ਪਾਉਂਦੇ ਹਾਂ ਆਪਣੀ ਆਈਡੀ ਤੇ।
ਓਕੇ, ਆਈਡੀ ਦਾ ਇੱਕ ਵਾਰੀ ਨਾਮ ਦੱਸ ਦਿਓ।
S.S. CARZ LUDHIANA ਤੇ।
ਓਕੇ।
ਅਸੀਂ ਹਰ ਵੀਡੀਓ ਪਾਉਂਦੇ ਹਾਂ ਜਿਹੜੀ ਕਾਰ ਸੇਲ ਕਰਦੇ ਹਾਂ।
ਠੀਕ ਹੈ।
ਅਸੀਂ 25 ਕਾਰ ਸੇਲ ਤੋਂ ਬਾਅਦ ਅਸੀਂ ਆਪਣੇ ਸਰਪ੍ਰਾਈਜ਼ ਗਿਫਟ ਦੇਵਾਂਗੇ ਕਸਟਮਰ ਨੂੰ। ਉਹ ਗੋਲਡ ਹੋ ਸਕਦਾ, ਉਹ ਫੋਨ ਹੋ ਸਕਦਾ, ਉਹ ਕਾਰ ਵੀ ਹੋ ਸਕਦੀ ਆ। ਉਹ ਇਹਨਾਂ ਤੇ ਹੈ ਕਿ ਕਿੰਨੀ ਸਾਡੀ ਸੇਲ ਕਰਾਉਂਦੇ ਨੇ।
ਤੇ ਜਿਹੜਾ ਮਤਲਬ ਬੰਦਾ ਮਤਲਬ ਕਿ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰੂਗਾ, ਸਕਰੀਨਸ਼ਾਟ ਦਿਖਾਊਗਾ ਅੱਗੇ, ਉਹਨੂੰ ਵੀ ਗਿਫਟ ਮਿਲੂਗਾ।
ਉਹਨੂੰ ਵੀ ਗਿਫਟ ਦੇਵਾਂਗੇ। ਉਹਨੂੰ ਵੀ ਗਿਫਟ ਦੇਵਾਂਗੇ। ਸਾਨੂੰ ਆ ਕੇ ਦਿਖਾ ਦੇ, ਅਸੀਂ ਤੁਹਾਡੇ ਕੋਲ ਇਹ ਕਾਰ ਲੈ ਰਹੇ ਹਾਂ, ਇੰਨੇ ਅਸੀਂ ਬੰਦੇ ਨੂੰ ਸ਼ੇਅਰ ਕੀਤੀ, ਤੁਹਾਡਾ ਪੇਜ ਫੋਲੋ, ਲਾਈਕ, ਅਸੀਂ ਉਹਨੂੰ ਕਾਰ ਦੇ ਨਾਲ ਨਾਲ ਐਕਸਟਰਾ ਗਿਫਟ ਦੇ ਕੇ ਭੇਜਾਂਗੇ।
ਠੀਕ ਹੈ। ਬਸ ਠੀਕ ਹੈ, ਤੁਹਾਡਾ ਰਿਗਾਰਡ ਜ਼ਰੂਰ ਕੀਤਾ ਜਾਊਗਾ ਜੇ ਤੁਸੀਂ ਸਪੋਰਟ ਕਰਦੇ ਹੋ ਸਾਨੂੰ ਵੀ ਤੇ ਆਪਣੇ ਭਰਾਵਾਂ ਨੂੰ ਵੀ। ਇਹੀ ਸੀ ਸਾਡੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਮੇਰੇ ਕਿਸੇ ਵੀ ਭਰਾ ਨੂੰ ਵੀਡੀਓ ਵਧੀਆ ਲੱਗੀ ਆ, ਜਿਹੜਾ ਨਵਾਂ ਆ ਭਰਾ ਆਪਣਾ ਚੈਨਲ ਦੇ ਉੱਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਿਉਂਕਿ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਵੀਡੀਓ, ਸੋਹਣੀਆਂ ਸੋਹਣੀਆਂ ਗੱਡੀਆਂ ਆਪਾਂ ਤੁਹਾਡੇ ਲਈ ਇਸ ਚੈਨਲ ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਆ। ਬਾਬਾ ਸੁੱਖ ਰੱਖੇ ਵੀ ਸਾਡੇ ਚੈਨਲ ਦੇ ਥਰੂ ਹੀ ਤੁਹਾਨੂੰ ਗੱਡੀ ਮਿਲੇ ਤੇ ਗੱਡੀ ਜਿਹੜੀ ਵੀ ਤੁਹਾਨੂੰ ਤੁਸੀਂ ਲੈ ਕੇ ਜਾਓ, ਤੁਹਾਡੀ ਗੱਡੀ ਵਧੇ ਫੁੱਲੇ ਤੇ ਭਾਗਾਂ ਵਾਲੀ ਗੱਡੀ ਨਿਕਲੇ ਤੁਹਾਡੀ। ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਕਿਹੜੇ ਭਰਾ ਦੀ ਕਿਹੜੀ ਡ੍ਰੀਮ ਕਾਰ ਆ ਤੇ ਕਿਹੜਾ ਭਰਾ ਆਪਣਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ ਵਾ।
ਜਿਹੜੀ ਕਾਰ ਆਪਣੇ ਸਟਾਕ 'ਚ ਨਹੀਂ ਹੈਗੀ, ਅਸੀਂ ਉਹ ਵੀ ਅਵੇਲੇਬਲ ਕਰਾ ਕੇ ਦੇਵਾਂਗੇ।
ਓਕੇ।
ਜਿਹੜੇ ਗਾਹਕ ਨੂੰ ਜਿਹੜੀ ਚਾਹੀਦੀ, ਬਸ ਸਾਡੇ ਤੇ ਟਰਸਟ ਕਰਕੇ ਇੱਥੇ ਆਓ, ਸਾਨੂੰ ਆਪਣੀ ਸੇਵਾ ਦਾ ਮੌਕਾ ਦਿਓ। ਜਿਹੜੀ ਕਾਰ ਕਹੋਗੇ ਉਹ ਕਾਰ ਆਊਗੀ।
ਬਸ ਠੀਕ ਆ। ਤੁਹਾਨੂੰ ਜਿੱਦਾਂ ਵੀਡੀਓ ਦੀ ਸਟਾਰਟਿੰਗ 'ਚ ਹੀ ਆਪਾਂ ਇਹ ਚੀਜ਼ ਕਹੀ ਸੀ ਨਾ ਵੀ ਇੱਥੇ 50,000 ਤੋਂ ਲੈ ਕੇ 50 ਲੱਖ ਤੱਕ ਦੀ ਹਰੇਕ ਗੱਡੀ, ਕਰੋੜਾਂ ਤੱਕ ਵੀ ਗੱਡੀਆਂ ਪਈਆਂ ਵਾ।
50 ਲੱਖ ਤੱਕ, ਕਰੋੜ ਤੱਕ ਹੈਗੀ ਹੈ ਜੀ, ਕਰੋੜਾਂ ਤੱਕ ਵੀ ਹੈਗੀ ਆ, ਗਾਹਕ ਤੇ ਆ।
ਬਸ ਠੀਕ ਆ, ਲਗਜ਼ਰੀ ਗੱਡੀਆਂ ਵਾਲਿਆਂ ਨੇ ਵੀ ਮੇਰੇ ਭਰਾਵਾਂ ਨੇ ਨਾਰਾਜ਼ ਨਹੀਂ ਹੋਣਾ, ਸਾਰੀਆਂ ਗੱਡੀਆਂ ਤੁਹਾਨੂੰ ਇਸ ਕਾਰ ਬਾਜ਼ਾਰ ਤੋਂ ਮਿਲਣ ਵਾਲੀਆਂ ਵਾ। ਜੇ ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।